ਬਿਜ਼ਨਸ ਸ਼ਬਦ ਸੁਣਦੇ ਹੀ ਸਾਡੇ ਮਨ ਵਿੱਚ ਕਈ ਤਰ੍ਹਾਂ ਦੀਆਂ ਤਸਵੀਰਾਂ ਬਣਦੀਆਂ ਹਨ। ਕੋਈ ਸੋਚਦਾ ਹੈ ਵੱਡਾ ਆਫਿਸ ਹੋਵੇ, ਚਮਕਦਾਰ ਟੇਬਲ ਹੋਵੇ, ਕਰਮਚਾਰੀ ਸਲਾਮ ਕਰਦੇ ਹੋਣ। ਕੋਈ ਸੋਚਦਾ ਹੈ ਕਾਰਾਂ ਹੋਣ, ਪੈਸਾ ਹੋਵੇ, ਆਜ਼ਾਦੀ ਹੋਵੇ। ਪਰ ਸੱਚ ਇਹ ਹੈ ਕਿ ਬਿਜ਼ਨਸ ਸਿਰਫ ਸੁਪਨਿਆਂ ਦਾ ਖੇਡ ਨਹੀਂ ਹੁੰਦਾ, ਇਹ ਹਕੀਕਤ ਦਾ ਇਮਤਿਹਾਨ ਹੁੰਦਾ ਹੈ। ਅਕਸਰ ਅਸੀਂ ਲੋਕਾਂ ਨੂੰ ਦੇਖਦੇ ਹਾਂ, ਕੋਈ ਰਿਸ਼ਤੇਦਾਰ, ਕੋਈ ਦੋਸਤ, ਕੋਈ ਗੁਆਂਢੀ ਬਿਜ਼ਨਸ ਕਰ ਰਿਹਾ ਹੈ ਤੇ ਸਫਲ ਵੀ ਹੈ। ਅੰਦਰੋਂ ਅੰਦਰ ਸਾਡਾ ਵੀ ਮਨ ਕਰਦਾ ਹੈ ਕਿ ਅਸੀਂ ਵੀ ਕੁਝ ਸ਼ੁਰੂ ਕਰੀਏ। ਪਰ ਦੋਸਤੋ, ਬਿਜ਼ਨਸ ਦੀ ਦੁਨੀਆ ਵਿੱਚ ਕਦਮ ਰੱਖਣ ਤੋਂ ਪਹਿਲਾਂ ਇੱਕ ਸੱਚ ਜਾਣ ਲਓ, ਇਹ ਰਾਹ ਹਰ ਕਿਸੇ ਲਈ ਨਹੀਂ ਹੁੰਦਾ। ਇੱਥੇ ਸਿਰਫ ਉਹੀ ਚੱਲਦਾ ਹੈ ਜੋ ਤਿਆਰ ਹੋ ਕੇ ਆਉਂਦਾ ਹੈ। ਅਸੀਂ ਅਕਸਰ ਜੋਸ਼ ਵਿੱਚ ਆ ਕੇ ਫੈਸਲਾ ਕਰ ਲੈਂਦੇ ਹਾਂ, ਸੋਚਦੇ ਹਾਂ, ਯਾਰ, ਦੂਜਾ ਕਰ ਰਿਹਾ ਹੈ, ਮੈਂ ਵੀ ਕਰ ਲਵਾਂਗਾ। ਪਰ ਫਿਰ ਹਕੀਕਤ 'ਚ ਪਛਤਾਉਣਾ ਪੈਂਦਾ ਹੈ। ਕਰਜ਼ੇ ਚੜ੍ਹ ਜਾਂਦੇ ਹਨ, ਦਿਲ ਟੁੱਟ ਜਾਂਦਾ ਹੈ ਤੇ ਉਹੀ ਬਿਜ਼ਨਸ ਜਿਸ ਨੂੰ ਆਜ਼ਾਦੀ ਸਮਝਿਆ ਸੀ, ਉਹ ਬੋਝ ਬਣ ਜਾਂਦਾ ਹੈ। ਬਿਜ਼ਨਸ ਵਿੱਚ ਕਦਮ ਰੱਖਣਾ ਆਸਾਨ ਹੈ, ਪਰ ਉਸ ਨੂੰ ਚਲਾਉਣਾ, ਉਸ ਨੂੰ ਵਧਾਉਣਾ, ਉਸ ਵਿੱਚ ਕਾਇਮ ਰਹਿਣਾ, ਇਹ ਸਭ ਤੋਂ ਮੁਸ਼ਕਲ ਹੈ। ਤੁਸੀਂ ਜਾਣਦੇ ਹੋ ਕਿ 100 ਵਿੱਚੋਂ 90 ਬਿਜ਼ਨਸ ਪਹਿਲੇ ਕੁ ਸਾਲਾਂ ਵਿੱਚ ਬੰਦ ਹੋ ਜਾਂਦੇ ਹਨ ਅਤੇ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਤਿਆਰੀ ਦੀ ਕਮੀ। ਪਰ ਚਿੰਤਾ ਨਾ ਕਰੋ, ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਸ ਦਾ ਮਤਲਬ ਹੈ ਕਿ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤੁਸੀਂ ਸਿੱਖਣਾ ਚਾਹੁੰਦੇ ਹੋ ਅਤੇ ਜਿਹੜਾ ਮਨੁੱਖ ਪਹਿਲਾਂ ਹੀ ਆਪਣੀਆਂ ਗਲਤੀਆਂ ਘਟਾ ਲੈਂਦਾ ਹੈ, ਉਸ ਦੀ ਸਫਲਤਾ ਦੀ ਸੰਭਾਵਨਾ ਬਹੁਤ ਵੱਧ ਜਾਂਦੀ ਹੈ। ਦੋਸਤੋ, ਬਿਜ਼ਨਸ ਦੀ ਦੁਨੀਆ ਵਿੱਚ ਸਿਰਫ ਪੈਸਾ ਨਹੀਂ ਚਾਹੀਦਾ, ਸਿਰਫ ਸੁਪਨੇ ਨਹੀਂ ਚਾਹੀਦੇ। ਚਾਹੀਦਾ ਹੈ ਗਿਆਨ, ਤਜਰਬਾ, ਸਬਰ ਤੇ ਸਭ ਤੋਂ ਵੱਧ ਹਿੰਮਤ, ਤੇ ਇਹਨਾਂ ਸਭ ਤੋਂ ਵੱਧ ਚਾਹੀਦੀ ਹੈ ਸਹੀ ਸੋਚ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਉਹ 10 ਗੱਲਾਂ ਜੋ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਹਰ ਕਿਸੇ ਨੂੰ ਪਤਾ ਹੋਣੀਆਂ ਲਾਜ਼ਮੀ ਹਨ। ਇਹ ਉਹ ਸੱਚ ਹਨ ਜਿਨ੍ਹਾਂ ਨੂੰ ਜਾਣ ਕੇ ਤੁਸੀਂ ਆਪਣੇ ਕਦਮ ਸੋਚ ਸਮਝ ਕੇ ਚੁੱਕੋਗੇ। ਇਹ ਉਹ ਨੁਕਤੇ ਹਨ ਜਿਨ੍ਹਾਂ ਨੂੰ ਨਾ ਜਾਣ ਕੇ ਕਈ ਲੋਕ ਬਰਬਾਦ ਹੋ ਗਏ, ਪਰ ਜਿਨ੍ਹਾਂ ਨੇ ਸਮਝ ਲਿਆ, ਉਹ ਚੜ੍ਹਦੇ ਸੂਰਜ ਵਾਂਗ ਉੱਭਰੇ। ਸੋਚੋ, ਜੇ ਤੁਸੀਂ ਆਪਣਾ ਬਜਟ ਸਹੀ ਤਰੀਕੇ ਨਾਲ ਪਲਾਨ ਕਰੋ ਤਾਂ ਕਰਜ਼ੇ ਦਾ ਡਰ ਕਦੇ ਨਹੀਂ ਹੋਵੇਗਾ। ਜੇ ਤੁਸੀਂ ਮਾਰਕੀਟ ਨੂੰ ਸਮਝ ਕੇ ਬਿਜ਼ਨਸ ਸ਼ੁਰੂ ਕਰੋ ਤਾਂ ਗਾਹਕ ਆਪ ਹੀ ਤੁਹਾਡੇ ਕੋਲ ਆਉਣਗੇ। ਜੇ ਤੁਸੀਂ ਜੋਸ਼ ਨਾਲ ਨਹੀਂ ਪਰ ਯੋਜਨਾ ਨਾਲ ਅੱਗੇ ਵਧੋ ਤਾਂ ਹਰ ਕਦਮ ਤੇ ਕਾਮਯਾਬੀ ਤੁਹਾਡੇ ਨਾਲ ਹੋਵੇਗੀ। ਤੇ ਜੇ ਤੁਸੀਂ ਮਨੋਵਿਗਿਆਨਕ ਤਿਆਰੀ ਕਰ ਲਓ ਤਾਂ ਨੁਕਸਾਨ ਵੀ ਤੁਹਾਨੂੰ ਰੋਕ ਨਹੀਂ ਸਕੇਗਾ। ਯਾਦ ਰੱਖੋ ਦੋਸਤੋ, ਬਿਜ਼ਨਸ ਇੱਕ ਯਾਤਰਾ ਹੈ। ਇੱਥੇ ਹਾਰ ਵੀ ਹੈ, ਜਿੱਤ ਵੀ ਹੈ, ਪਰ ਜਿਹੜਾ ਮਨੁੱਖ ਸਹੀ ਤਿਆਰੀ ਨਾਲ ਚੱਲਦਾ ਹੈ, ਉਹ ਹਾਰ ਕੇ ਵੀ ਜਿੱਤਦਾ ਹੈ। ਇਸ ਲਈ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਕਰਨ ਤੋਂ ਪਹਿਲਾਂ ਇਹ 10 ਗੱਲਾਂ ਜ਼ਰੂਰ ਸੁਣੋ। ਇਹ ਤੁਹਾਡੀ ਸੋਚ ਬਦਲਣਗੀਆਂ ਤੇ ਸ਼ਾਇਦ ਤੁਹਾਡੀ ਜ਼ਿੰਦਗੀ ਵੀ। ਚਲੋ ਸ਼ੁਰੂ ਕਰੀਏ। ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਉਹ 10 ਗੱਲਾਂ ਜੋ ਤੁਹਾਨੂੰ ਜ਼ਰੂਰ ਜਾਣਨੀਆਂ ਚਾਹੀਦੀਆਂ ਹਨ। ਨੰਬਰ 1, ਪਹਿਲਾਂ ਆਪਣੇ ਬਜਟ ਨੂੰ ਸਮਝੋ। ਜਦੋਂ ਗੱਲ ਬਿਜ਼ਨਸ ਦੀ ਆਉਂਦੀ ਹੈ ਤਾਂ ਸਭ ਤੋਂ ਪਹਿਲੀ ਤੇ ਸਭ ਤੋਂ ਮਹੱਤਵਪੂਰਨ ਗੱਲ ਹੈ ਆਪਣਾ ਬਜਟ ਸਮਝਣਾ। ਕਈ ਲੋਕਾਂ ਨੂੰ ਇਹ ਸਧਾਰਨ ਗੱਲ ਲੱਗਦੀ ਹੈ, ਪਰ ਅਸਲ ਵਿੱਚ ਬਿਜ਼ਨਸ ਦੀ ਨੀਂਹ ਹੀ ਇੱਥੇ ਟਿਕੀ ਹੁੰਦੀ ਹੈ। ਅਕਸਰ ਹੁੰਦਾ ਕੀ ਹੈ, ਅਸੀਂ ਜੋਸ਼ ਵਿੱਚ ਆ ਕੇ ਸੋਚ ਲੈਂਦੇ ਹਾਂ, ਯਾਰ ਬਿਜ਼ਨਸ ਸ਼ੁਰੂ ਕਰਨਾ ਹੈ ਤੇ ਉਸ ਲਈ ਵੱਡਾ ਪੈਸਾ ਚਾਹੀਦਾ ਹੈ। ਲੋਕ ਕਰਜ਼ੇ ਲੈ ਲੈਂਦੇ ਹਨ, ਬੈਂਕ ਤੋਂ ਲੋਨ ਚੁੱਕ ਲੈਂਦੇ ਹਨ, ਰਿਸ਼ਤੇਦਾਰਾਂ ਤੋਂ ਉਧਾਰ ਮੰਗ ਲੈਂਦੇ ਹਨ। ਪਰ ਸੱਚ ਇਹ ਹੈ, ਜਿਹੜਾ ਬਿਜ਼ਨਸ ਕਰਜ਼ੇ ਦੇ ਬੋਝ ਨਾਲ ਸ਼ੁਰੂ ਹੁੰਦਾ ਹੈ, ਉਹ ਅੱਧੀ ਰਾਹ ਹੀ ਥੱਕ ਜਾਂਦਾ ਹੈ। ਸੋਚੋ ਜ਼ਰਾ, ਜੇ ਤੁਹਾਡੇ ਕੋਲ 5 ਲੱਖ ਰੁਪਏ ਹਨ ਤੇ ਤੁਸੀਂ 15 ਲੱਖ ਦਾ ਬਿਜ਼ਨਸ ਖੜ੍ਹਾ ਕਰਨ ਦੀ ਸੋਚ ਰਹੇ ਹੋ, ਤਾਂ 10 ਲੱਖ ਦਾ ਕਰਜ਼ਾ ਤੁਹਾਨੂੰ ਕਿਵੇਂ ਖਾਏਗਾ? ਹਰ ਮਹੀਨੇ EMI ਦਾ ਦਬਾਅ, ਇੰਟਰਸਟ ਦਾ ਡਰ ਤੇ ਦਿਮਾਗ ਵਿੱਚ ਹਰ ਵੇਲੇ ਇਹ ਚਿੰਤਾ ਕਿ ਜੇ ਬਿਜ਼ਨਸ ਨਾ ਚੱਲਿਆ ਤਾਂ ਕੀ ਹੋਵੇਗਾ। ਕੀ ਤੁਸੀਂ ਸੋਚ ਸਕਦੇ ਹੋ ਕਿ ਇਸ ਹਾਲਤ ਵਿੱਚ ਇਨਸਾਨ ਕਿਵੇਂ ਸ਼ਾਂਤੀ ਨਾਲ ਬਿਜ਼ਨਸ ਚਲਾ ਸਕਦਾ ਹੈ? ਇਸ ਲਈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਸੀਂ ਆਪਣਾ ਬਜਟ ਪੱਕਾ ਜਾਣੋ। ਜਿੰਨਾ ਪੈਸਾ ਤੁਹਾਡੇ ਕੋਲ ਹੈ, ਉਸੇ ਨਾਲ ਸ਼ੁਰੂ ਕਰੋ। ਛੋਟੇ ਪੱਧਰ ਤੋਂ ਸ਼ੁਰੂ ਕਰਨਾ ਕੋਈ ਸ਼ਰਮ ਦੀ ਗੱਲ ਨਹੀਂ, ਬਲਕਿ ਇਹ ਤਾਂ ਅਕਲਮੰਦੀ ਹੈ, ਕਿਉਂਕਿ ਛੋਟੇ ਤੋਂ ਸ਼ੁਰੂ ਕਰਕੇ ਗਲਤੀਆਂ ਵੀ ਛੋਟੀਆਂ ਹੁੰਦੀਆਂ ਹਨ ਤੇ ਜੇ ਗਲਤੀ ਹੋ ਵੀ ਗਈ ਤਾਂ ਉਸ ਤੋਂ ਉੱਠਣਾ ਆਸਾਨ ਹੁੰਦਾ ਹੈ। ਦੁਨੀਆ ਦੇ ਵੱਡੇ ਬਿਜ਼ਨਸਮੈਨਸ ਨੂੰ ਦੇਖੋ, ਉਹਨਾਂ ਨੇ ਵੀ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਸੀ। ਕੋਈ ਗੈਰੇਜ ਵਿੱਚ ਬੈਠ ਕੇ ਕੰਮ ਕਰ ਰਿਹਾ ਸੀ, ਕੋਈ ਛੋਟੀ ਦੁਕਾਨ ਤੋਂ ਸ਼ੁਰੂ ਹੋਇਆ ਸੀ ਤੇ ਕਿਸੇ ਨੇ ਘਰ ਦੇ ਇੱਕ ਕਮਰੇ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਬਜਟ ਨੂੰ ਸਮਝਿਆ, ਉਸ ਦੇ ਅੰਦਰ ਹੀ ਕੰਮ ਸ਼ੁਰੂ ਕੀਤਾ ਤੇ ਹੌਲੀ-ਹੌਲੀ ਉਸ ਨੂੰ ਵਧਾਇਆ। ਯਾਦ ਰੱਖੋ, ਵੱਡਾ ਬਣਨ ਲਈ ਛੋਟਾ ਸ਼ੁਰੂ ਕਰਨਾ ਹੀ ਪੈਂਦਾ ਹੈ। ਬਜਟ ਦਾ ਸਿਰਫ ਮਤਲਬ ਪੈਸੇ ਦੀ ਰਕਮ ਨਹੀਂ ਹੁੰਦੀ। ਬਜਟ ਦਾ ਮਤਲਬ ਹੈ ਤੁਹਾਡੇ ਕੋਲ ਕਿੰਨੀ ਇਨਵੈਸਟਮੈਂਟ ਹੈ, ਕਿੰਨਾ ਸਮਾਂ ਹੈ, ਕਿੰਨੇ ਸਰੋਤ ਹਨ ਤੇ ਕਿੰਨੀ ਤਾਕਤ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਜਾਣਦੇ ਤਾਂ ਬਿਜ਼ਨਸ ਇੱਕ ਅੰਨ੍ਹੇ ਰਾਹ ਤੇ ਚੱਲਣ ਵਰਗਾ ਹੈ। ਅਕਸਰ ਲੋਕਾਂ ਨਾਲ ਹੁੰਦਾ ਇਹ ਹੈ ਕਿ ਉਹ ਆਪਣੇ ਖਰਚੇ ਗਿਣਦੇ ਹੀ ਨਹੀਂ। ਸੋਚਦੇ ਹਨ, ਜਿੰਨਾ ਆਵੇਗਾ ਉਸ ਨਾਲ ਚਲਾ ਲਵਾਂਗੇ। ਪਰ ਜਦੋਂ ਅਸਲ ਖਰਚੇ ਸਾਹਮਣੇ ਆਉਂਦੇ ਹਨ, ਜਿਵੇਂ ਕਿ ਰੈਂਟ, ਸੈਲਰੀ, ਬਿਲਸ, ਮਾਰਕੀਟਿੰਗ, ਤਾਂ ਅਕਸਰ ਉਹ ਹੱਥ ਖੜ੍ਹੇ ਕਰ ਦਿੰਦੇ ਹਨ। ਦੋਸਤੋ, ਇਹ ਸਭ ਤੋਂ ਵੱਡੀ ਗਲਤੀ ਹੈ। ਆਪਣੇ ਬਜਟ ਨੂੰ ਨਾ ਸਮਝਣਾ ਮਤਲਬ ਆਪਣਾ ਆਪ ਨੂੰ ਖੱਡ ਵਿੱਚ ਧੱਕ ਦੇਣਾ। ਇਸ ਲਈ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਪੂਰਾ ਹਿਸਾਬ ਬੈਠ ਕੇ ਬਣਾਓ। ਕਿੰਨਾ ਖਰਚ ਹੋਵੇਗਾ, ਕਿੰਨੀ ਆਮਦਨੀ ਆ ਸਕਦੀ ਹੈ, ਜੇ ਆਮਦਨੀ ਦੇਰ ਨਾਲ ਆਏ ਤਾਂ ਕਿੰਨੇ ਮਹੀਨੇ ਤੁਸੀਂ ਖੁਦ ਖਰਚਾ ਚਲਾ ਸਕਦੇ ਹੋ। ਇਹ ਸਭ ਗੱਲਾਂ ਕਾਗਜ਼ ਤੇ ਲਿਖੋ, ਕਿਉਂਕਿ ਕਾਗਜ਼ ਤੇ ਕੀਤਾ ਗਿਆ ਹਿਸਾਬ ਬਾਅਦ ਵਿੱਚ ਤੁਹਾਨੂੰ ਵੱਡੇ ਨੁਕਸਾਨ ਤੋਂ ਬਚਾ ਸਕਦਾ ਹੈ। ਯਾਦ ਰੱਖੋ ਦੋਸਤੋ, ਬਜਟ ਨੂੰ ਸਮਝਣਾ ਸਿਰਫ ਇੱਕ ਸਲਾਹ ਨਹੀਂ, ਇਹ ਬਿਜ਼ਨਸ ਦੀ ਬੁਨਿਆਦ ਹੈ। ਜੇ ਬੁਨਿਆਦ ਮਜ਼ਬੂਤ ਹੈ ਤਾਂ ਇਮਾਰਤ ਆਸਮਾਨ ਨੂੰ ਛੂਹੇਗੀ, ਪਰ ਜੇ ਬੁਨਿਆਦ ਹੀ ਕੱਚੀ ਹੈ ਤਾਂ ਇਮਾਰਤ ਢਹਿ ਜਾਣੀ ਹੀ ਹੈ। ਇਸ ਲਈ ਪਹਿਲਾਂ ਆਪਣੇ ਬਜਟ ਨੂੰ ਸਮਝੋ, ਛੋਟੇ ਤੋਂ ਸ਼ੁਰੂ ਕਰੋ, ਧੀਰਜ ਨਾਲ ਵਧੋ ਤੇ ਹੌਲੀ-ਹੌਲੀ ਆਪਣੀ ਕਾਮਯਾਬੀ ਦੀ ਕਹਾਣੀ ਬਣਾਓ। ਨੰਬਰ 2, ਦੂਜਿਆਂ ਨੂੰ ਦੇਖ ਕੇ ਐਂਟਰੀ ਨਾ ਕਰੋ। ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਜ਼ਿੰਦਗੀ ਦੇ ਹਰ ਫੈਸਲੇ ਦੀ ਬੁਨਿਆਦ ਤੁਹਾਡੀ ਆਪਣੀ ਸੋਚ ਤੇ ਤਜਰਬਾ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਹੋਰ ਦੀ ਕਾਮਯਾਬੀ ਦੇਖ ਕੇ। ਅਕਸਰ ਲੋਕ ਇਹੀ ਗਲਤੀ ਕਰਦੇ ਹਨ, ਉਹ ਕਿਸੇ ਦੋਸਤ ਜਾਂ ਰਿਸ਼ਤੇਦਾਰ ਨੂੰ ਸਫਲ ਬਿਜ਼ਨਸ ਕਰਦੇ ਵੇਖਦੇ ਹਨ ਤੇ ਸੋਚ ਲੈਂਦੇ ਹਨ, ਜੇ ਉਹ ਕਰ ਸਕਦਾ ਹੈ ਤਾਂ ਮੈਂ ਵੀ ਕਰ ਸਕਦਾ ਹਾਂ। ਪਰ ਸੱਚ ਇਹ ਹੈ ਦੋਸਤੋ, ਹਰ ਇਨਸਾਨ ਦਾ ਸਫ਼ਰ ਵੱਖਰਾ ਹੁੰਦਾ ਹੈ। ਜੋ ਰਾਹ ਕਿਸੇ ਹੋਰ ਲਈ ਆਸਾਨ ਲੱਗਦਾ ਹੈ, ਉਹ ਤੁਹਾਡੇ ਲਈ ਤਬਾਹੀ ਵੀ ਹੋ ਸਕਦਾ ਹੈ। ਜੇ ਤੁਹਾਡੇ ਗੁਆਂਢੀ ਦਾ ਰੈਸਟੋਰੈਂਟ ਚੰਗਾ ਚੱਲ ਰਿਹਾ ਹੈ ਤੇ ਤੁਸੀਂ ਵੀ ਸੋਚ ਲਓ ਕਿ ਚਲੋ ਮੈਂ ਵੀ ਰੈਸਟੋਰੈਂਟ ਖੋਲ੍ਹ ਲੈਂਦਾ ਹਾਂ, ਪਰ ਕੀ ਤੁਹਾਡੇ ਕੋਲ ਉਹੀ ਤਜਰਬਾ ਹੈ?
ਕੀ ਤੁਹਾਡੇ ਕੋਲ ਉਹੀ ਟੀਮ ਹੈ? ਕੀ ਤੁਹਾਡੇ ਕੋਲ ਗਾਹਕਾਂ ਦੀ ਉਹੀ ਸਮਝ ਹੈ? ਜੇ ਨਹੀਂ, ਤਾਂ ਸਿਰਫ ਉਸ ਦੀ ਸਫਲਤਾ ਦੇਖ ਕੇ ਸ਼ੁਰੂ ਕਰਨਾ ਮਤਲਬ ਆਪਣੇ ਆਪ ਨੂੰ ਮੁਸੀਬਤ ਵਿੱਚ ਪਾਉਣਾ ਹੈ। ਬਿਜ਼ਨਸ ਵਿੱਚ ਐਂਟਰੀ ਕਰਨ ਦਾ ਫੈਸਲਾ ਕਿਸੇ ਹੋਰ ਨੂੰ ਦੇਖ ਕੇ ਨਹੀਂ, ਬਲਕਿ ਆਪਣੇ ਅੰਦਰ ਦੀ ਸਮਝ ਤੇ ਆਪਣੀ ਸਥਿਤੀ ਦੇਖ ਕੇ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਬਿਜ਼ਨਸ ਕਿਸੇ ਹੋਰ ਲਈ ਆਸਾਨ ਹੈ, ਉਹ ਤੁਹਾਡੇ ਲਈ ਮੁਸ਼ਕਲ ਹੋ ਸਕਦਾ ਹੈ। ਉਹਦੇ ਕੋਲ ਸੰਪਰਕ ਹੋ ਸਕਦੇ ਹਨ, ਉਸਦੇ ਕੋਲ ਕਈ ਸਾਲਾਂ ਦਾ ਤਜਰਬਾ ਹੋ ਸਕਦਾ ਹੈ ਜਾਂ ਫਿਰ ਉਸਦੇ ਕੋਲ ਪੂਰੀ ਟੀਮ ਤਿਆਰ ਹੋ ਸਕਦੀ ਹੈ। ਪਰ ਤੁਸੀਂ ਸ਼ਾਇਦ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰ ਰਹੇ ਹੋ। ਇਹੋ ਜਿਹੀ ਗਲਤੀ ਬਹੁਤ ਸਾਰੇ ਲੋਕ ਕਰਦੇ ਹਨ। ਦੂਜਿਆਂ ਦੀ ਚਮਕ ਦੇਖ ਕੇ ਆਪਣੇ ਸੁਪਨੇ ਬੁਣ ਲੈਂਦੇ ਹਨ, ਪਰ ਜਦੋਂ ਹਕੀਕਤ ਸਾਹਮਣੇ ਆਉਂਦੀ ਹੈ, ਗਾਹਕ ਨਹੀਂ ਮਿਲਦੇ, ਖਰਚੇ ਵੱਧ ਜਾਂਦੇ ਹਨ, ਕਰਜ਼ੇ ਚੜ੍ਹ ਜਾਂਦੇ ਹਨ, ਤਾਂ ਉਹੀ ਸੁਪਨਾ ਡਰਾਉਣਾ ਸੁਪਨਾ ਬਣ ਜਾਂਦਾ ਹੈ ਅਤੇ ਉਸ ਸਮੇਂ ਮਨੁੱਖ ਪਛਤਾਉਂਦਾ ਹੈ, ਕਾਸ਼ ਮੈਂ ਸੋਚ ਸਮਝ ਕੇ ਕਦਮ ਚੁੱਕਦਾ। ਇਸ ਲਈ ਦੋਸਤੋ, ਹਮੇਸ਼ਾ ਯਾਦ ਰੱਖੋ, ਬਿਜ਼ਨਸ ਸ਼ੁਰੂ ਕਰਨ ਦੀ ਪ੍ਰੇਰਣਾ ਦੂਜਿਆਂ ਤੋਂ ਮਿਲ ਸਕਦੀ ਹੈ, ਪਰ ਫੈਸਲਾ ਆਪਣਾ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਕਿਸੇ ਖੇਤਰ ਵਿੱਚ ਸੱਚਮੁੱਚ ਦਿਲਚਸਪੀ ਹੈ, ਉਸ ਵਿੱਚ ਗਿਆਨ ਹੈ ਤੇ ਤੁਸੀਂ ਉਸ ਦੇ ਬਾਰੇ ਖੋਜ ਕੀਤੀ ਹੈ, ਤਾਂ ਫਿਰ ਹੀ ਕਦਮ ਚੁੱਕੋ, ਕਿਉਂਕਿ ਬਿਜ਼ਨਸ ਸਿਰਫ ਪੈਸੇ ਨਾਲ ਨਹੀਂ ਚੱਲਦਾ, ਇਹ ਦਿਲ, ਦਿਮਾਗ ਤੇ ਜਜ਼ਬੇ ਨਾਲ ਵੀ ਚੱਲਦਾ ਹੈ। ਹਮੇਸ਼ਾ ਸੋਚੋ, ਕੀ ਇਹ ਫੈਸਲਾ ਮੈਂ ਦੂਜਿਆਂ ਨੂੰ ਦੇਖ ਕੇ ਕਰ ਰਿਹਾ ਹਾਂ ਜਾਂ ਆਪਣੇ ਆਪ ਨੂੰ ਸਮਝ ਕੇ? ਜੇ ਜਵਾਬ ਦੂਜਾ ਹੈ, ਤਾਂ ਤੁਹਾਡੀ ਯਾਤਰਾ ਮਜ਼ਬੂਤ ਹੈ, ਪਰ ਜੇ ਜਵਾਬ ਪਹਿਲਾ ਹੈ, ਤਾਂ ਇੱਕ ਵਾਰ ਫਿਰ ਸੋਚੋ, ਕਿਉਂਕਿ ਦੂਜਿਆਂ ਨੂੰ ਦੇਖ ਕੇ ਬਿਜ਼ਨਸ ਸ਼ੁਰੂ ਕਰਨਾ ਮਤਲਬ ਆਪਣਾ ਰਾਹ ਭੁੱਲ ਜਾਣਾ ਹੈ। ਯਾਦ ਰੱਖੋ ਦੋਸਤੋ, ਤੁਹਾਡਾ ਰਾਹ ਸਿਰਫ ਤੁਹਾਡਾ ਹੈ। ਦੂਜਿਆਂ ਦੇ ਤਜਰਬੇ ਤੋਂ ਸਿੱਖੋ, ਪਰ ਦੂਜਿਆਂ ਨੂੰ ਕਾਪੀ ਨਾ ਕਰੋ, ਕਿਉਂਕਿ ਜਿਹੜਾ ਮਨੁੱਖ ਆਪਣੇ ਸੁਪਨੇ ਤੇ ਚੱਲਦਾ ਹੈ, ਉਹੀ ਅਸਲ ਵਿੱਚ ਕਾਮਯਾਬ ਹੁੰਦਾ ਹੈ। ਨੰਬਰ 3, ਮਾਰਕੀਟ ਰਿਸਰਚ ਪੱਕੀ ਕਰੋ। ਦੋਸਤੋ, ਕਦੇ ਸੋਚਿਆ ਹੈ ਕਿ ਬਿਜ਼ਨਸ ਕਿਉਂ ਫੇਲ ਹੁੰਦਾ ਹੈ? ਅਕਸਰ ਕਾਰਨ ਹੁੰਦਾ ਹੈ ਮਾਰਕੀਟ ਨੂੰ ਨਾ ਜਾਣਨਾ। ਇੱਕ ਕਿਸਾਨ ਵੀ ਬੀਜ ਬੀਜਣ ਤੋਂ ਪਹਿਲਾਂ ਮੌਸਮ ਦੇਖਦਾ ਹੈ, ਮਿੱਟੀ ਦੀ ਕਿਸਮ ਸਮਝਦਾ ਹੈ ਤੇ ਪਾਣੀ ਦੀ ਲੋੜ ਦਾ ਅੰਦਾਜ਼ਾ ਲਗਾਉਂਦਾ ਹੈ। ਤਾਂ ਫਿਰ ਬਿਜ਼ਨਸ ਕਰਦਿਆਂ ਅਸੀਂ ਬਿਨਾਂ ਤਿਆਰੀ ਦੇ ਕਿਵੇਂ ਛਾਲ ਮਾਰ ਸਕਦੇ ਹਾਂ? ਮਾਰਕੀਟ ਰਿਸਰਚ ਦਾ ਸਧਾਰਨ ਮਤਲਬ ਹੈ ਗਾਹਕ ਕੌਣ ਹੈ, ਉਸ ਦੀ ਲੋੜ ਕੀ ਹੈ ਤੇ ਮੁਕਾਬਲੇ ਵਿੱਚ ਹੋਰ ਕੌਣ ਹੈ। ਜੇ ਤੁਸੀਂ ਇਹ ਨਹੀਂ ਜਾਣਦੇ, ਤਾਂ ਬਿਜ਼ਨਸ ਸ਼ੁਰੂ ਕਰਨਾ ਮਤਲਬ ਅੰਨ੍ਹੇ ਰਾਹ ਤੇ ਚੱਲਣਾ ਹੈ। ਤੁਹਾਨੂੰ ਪਤਾ ਹੀ ਨਹੀਂ ਕਿ ਗਾਹਕ ਤੁਹਾਡੀ ਚੀਜ਼ ਖਰੀਦੇਗਾ ਵੀ ਜਾਂ ਨਹੀਂ। ਅਕਸਰ ਲੋਕ ਇਹ ਗਲਤੀ ਕਰਦੇ ਹਨ, ਉਹ ਆਪਣੇ ਮਨ ਤੋਂ ਸੋਚ ਲੈਂਦੇ ਹਨ ਕਿ ਇਹ ਪ੍ਰੋਡਕਟ ਲੋਕਾਂ ਨੂੰ ਪਸੰਦ ਆਏਗਾ। ਪਰ ਸੱਚਾਈ ਇਹ ਹੈ ਦੋਸਤੋ, ਗਾਹਕ ਦੀ ਲੋੜ ਤੁਹਾਡੇ ਸੋਚਣ ਨਾਲ ਨਹੀਂ, ਉਸ ਦੇ ਬਿਹੇਵੀਅਰ ਨਾਲ ਪਤਾ ਲੱਗਦੀ ਹੈ। ਗਾਹਕ ਦਾ ਦਿਲ ਜਿੱਤਣਾ ਹੈ ਤਾਂ ਉਸ ਦੀ ਲੋੜ ਸਮਝੋ, ਉਸ ਦੀ ਸਮੱਸਿਆ ਹੱਲ ਕਰੋ। ਜੇ ਤੁਸੀਂ ਇੱਕ ਨਵੀਂ ਦੁਕਾਨ ਖੋਲ੍ਹੀ, ਪਰ ਉਸ ਇਲਾਕੇ ਵਿੱਚ ਪਹਿਲਾਂ ਹੀ 10 ਦੁਕਾਨਾਂ ਮੌਜੂਦ ਹਨ, ਗਾਹਕ ਕੋਲ ਚੋਣਾਂ ਬਹੁਤ ਹਨ, ਤਾਂ ਉਹ ਤੁਹਾਡੇ ਕੋਲ ਕਿਉਂ ਆਵੇਗਾ? ਜਦੋਂ ਤੱਕ ਤੁਸੀਂ ਉਸ ਨੂੰ ਕੁਝ ਵੱਖਰਾ ਨਹੀਂ ਦਿੰਦੇ, ਕੁਝ ਬਿਹਤਰ ਨਹੀਂ ਦਿੰਦੇ, ਉਹ ਤੁਹਾਡੇ ਕੋਲ ਆਉਣ ਵਾਲਾ ਨਹੀਂ। ਇਹ ਗੱਲ ਮਾਰਕੀਟ ਰਿਸਰਚ ਤੋਂ ਬਿਨਾਂ ਕਦੇ ਨਹੀਂ ਸਮਝ ਆ ਸਕਦੀ। ਮਾਰਕੀਟ ਰਿਸਰਚ ਕਰਨ ਦਾ ਤਰੀਕਾ ਵੀ ਬਹੁਤ ਸਧਾਰਨ ਹੈ। ਗਾਹਕਾਂ ਨਾਲ ਗੱਲ ਕਰੋ, ਉਹਨਾਂ ਦੀ ਲੋੜ ਸਮਝੋ, ਇੰਟਰਨੈਟ ਤੇ ਸਰਵੇ ਕਰੋ, ਰਿਪੋਰਟਾਂ ਪੜ੍ਹੋ, ਟ੍ਰੈਂਡ ਦੇਖੋ। ਆਪਣੇ ਇਲਾਕੇ ਵਿੱਚ ਘੁੰਮੋ, ਵੇਖੋ ਕਿਹੜੀ ਚੀਜ਼ ਦੀ ਮੰਗ ਵੱਧ ਹੈ ਤੇ ਕਿਹੜੀ ਘੱਟ। ਇਹ ਛੋਟੀਆਂ-ਛੋਟੀਆਂ ਜਾਣਕਾਰੀਆਂ ਤੁਹਾਡਾ ਭਵਿੱਖ ਬਦਲ ਸਕਦੀਆਂ ਹਨ। ਕਈ ਵਾਰ ਲੋਕ ਕਹਿੰਦੇ ਹਨ, ਯਾਰ, ਮਾਰਕੀਟ ਰਿਸਰਚ ਕਰਨ ਦਾ ਟਾਈਮ ਨਹੀਂ ਮਿਲਦਾ। ਪਰ ਸੋਚੋ, ਜੇ ਤੁਸੀਂ ਬਿਨਾਂ ਰਿਸਰਚ ਦੇ ਪੈਸਾ ਲਗਾ ਦਿੱਤਾ ਤੇ ਬਿਜ਼ਨਸ ਫੇਲ ਹੋ ਗਿਆ, ਤਾਂ ਉਸ ਸਮੇਂ ਦਾ ਕੀ? ਵਕਤ ਕੁਝ ਘੰਟਿਆਂ ਜਾਂ ਦਿਨਾਂ ਦਾ ਜਾਵੇ, ਪਰ ਰਿਸਰਚ ਤੁਹਾਨੂੰ ਸਾਲਾਂ ਦੇ ਨੁਕਸਾਨ ਤੋਂ ਬਚਾ ਸਕਦੀ ਹੈ। ਯਾਦ ਰੱਖੋ ਦੋਸਤੋ, ਮਾਰਕੀਟ ਰਿਸਰਚ ਕਰਨਾ ਮਤਲਬ ਆਪਣੀ ਮੰਜ਼ਲ ਦਾ ਨਕਸ਼ਾ ਬਣਾਉਣਾ ਹੈ। ਜੇ ਨਕਸ਼ਾ ਸਹੀ ਹੈ ਤਾਂ ਰਾਹ ਮੁਸ਼ਕਲ ਹੋਣ ਦੇ ਬਾਵਜੂਦ ਤੁਸੀਂ ਮੰਜ਼ਲ ਤੱਕ ਪਹੁੰਚ ਹੀ ਜਾਓਗੇ, ਪਰ ਜੇ ਨਕਸ਼ਾ ਹੀ ਨਹੀਂ ਤਾਂ ਚਲਦੇ ਚਲਦੇ ਤੁਸੀਂ ਗੁੰਮ ਜਾਓਗੇ। ਇਸ ਲਈ ਬਿਜ਼ਨਸ ਵਿੱਚ ਛਾਲ ਮਾਰਨ ਤੋਂ ਪਹਿਲਾਂ ਆਪਣੀ ਮਾਰਕੀਟ ਪੱਕੀ ਤਰ੍ਹਾਂ ਜਾਣੋ, ਗਾਹਕ ਦੀ ਸੋਚ ਸਮਝੋ, ਮੁਕਾਬਲੇ ਦਾ ਅਧਿਐਨ ਕਰੋ ਤੇ ਆਪਣੀ ਯੋਜਨਾ ਉਸੇ ਅਨੁਸਾਰ ਬਣਾਓ। ਕਿਉਂਕਿ ਜਿਹੜਾ ਮਨੁੱਖ ਮਾਰਕੀਟ ਨੂੰ ਸਮਝ ਲੈਂਦਾ ਹੈ, ਉਹ ਬਿਜ਼ਨਸ ਵਿੱਚ ਕਦੇ ਹਾਰਦਾ ਨਹੀਂ, ਤੇ ਜਿਹੜਾ ਬਿਨਾਂ ਰਿਸਰਚ ਦੇ ਚੱਲਦਾ ਹੈ, ਉਹ ਕਦਮ-ਕਦਮ ਤੇ ਪਛਤਾਉਂਦਾ ਹੈ। ਨੰਬਰ 4, ਸਿਰਫ ਜੋਸ਼ ਨਾਲ ਨਹੀਂ, ਯੋਜਨਾ ਨਾਲ ਚੱਲੋ। ਦੋਸਤੋ, ਬਿਜ਼ਨਸ ਸ਼ੁਰੂ ਕਰਦਿਆਂ ਸਭ ਤੋਂ ਪਹਿਲਾਂ ਜੋਸ਼ ਆਉਂਦਾ ਹੈ। ਅੰਦਰੋਂ ਅੱਗ ਲੱਗਦੀ ਹੈ ਕਿ ਮੈਂ ਕੁਝ ਵੱਡਾ ਕਰਨਾ ਹੈ, ਆਪਣਾ ਨਾਮ ਬਣਾਉਣਾ ਹੈ। ਇਹ ਜੋਸ਼ ਵਧੀਆ ਹੈ, ਪਰ ਕੀ ਸਿਰਫ ਜੋਸ਼ ਨਾਲ ਬਿਜ਼ਨਸ ਚੱਲਦਾ ਹੈ? ਨਹੀਂ, ਬਿਲਕੁਲ ਨਹੀਂ। ਜੋਸ਼ ਬਿਜ਼ਨਸ ਨੂੰ ਚਲਾਉਣ ਲਈ ਊਰਜਾ ਦਿੰਦਾ ਹੈ, ਪਰ ਉਸ ਨੂੰ ਸਹੀ ਰਾਹ ਦਿਖਾਉਂਦੀ ਹੈ ਯੋਜਨਾ। ਜਿਵੇਂ ਗੱਡੀ ਵਿੱਚ ਇੰਜਣ ਹੋਵੇ ਪਰ ਸਟੀਅਰਿੰਗ ਨਾ ਹੋਵੇ, ਤਾਂ ਉਹ ਗੱਡੀ ਦੌੜੇਗੀ ਤਾਂ ਜ਼ਰੂਰ, ਪਰ ਟੱਕਰ ਮਾਰੇਗੀ। ਇਸੇ ਤਰ੍ਹਾਂ ਜੋਸ਼ ਇੰਜਣ ਹੈ ਤੇ ਯੋਜਨਾ ਸਟੀਅਰਿੰਗ। ਬਹੁਤ ਸਾਰੇ ਲੋਕ ਇਹ ਗਲਤੀ ਕਰਦੇ ਹਨ। ਉਹ ਜੋਸ਼ ਵਿੱਚ ਆ ਕੇ ਬਿਜ਼ਨਸ ਸ਼ੁਰੂ ਕਰ ਲੈਂਦੇ ਹਨ, ਪੈਸਾ ਖਰਚ ਦਿੰਦੇ ਹਨ, ਦੁਕਾਨ ਖੋਲ੍ਹ ਲੈਂਦੇ ਹਨ ਜਾਂ ਆਨਲਾਈਨ ਕੰਮ ਸ਼ੁਰੂ ਕਰ ਲੈਂਦੇ ਹਨ। ਪਰ ਜਦੋਂ ਹਕੀਕਤ ਦਾ ਸਾਹਮਣਾ ਹੁੰਦਾ ਹੈ ਤਾਂ ਪਤਾ ਲੱਗਦਾ ਹੈ, ਨਾ ਕੋਈ ਸਹੀ ਯੋਜਨਾ ਸੀ, ਨਾ ਬੈਕਅਪ। ਫਿਰ ਜੋਸ਼ ਠੰਡਾ ਪੈ ਜਾਂਦਾ ਹੈ ਤੇ ਬਿਜ਼ਨਸ ਹੌਲੀ-ਹੌਲੀ ਡੁੱਬਣ ਲੱਗਦਾ ਹੈ। ਬਿਜ਼ਨਸ ਇੱਕ ਜੰਗ ਹੈ। ਜੰਗ ਵਿੱਚ ਸਿਪਾਹੀ ਸਿਰਫ ਹੌਸਲੇ ਨਾਲ ਨਹੀਂ ਜਿੱਤਦਾ, ਉਸਦੇ ਕੋਲ ਰਣਨੀਤੀ ਵੀ ਹੁੰਦੀ ਹੈ। ਜੋਸ਼ ਤੁਹਾਨੂੰ ਮੈਦਾਨ ਵਿੱਚ ਲੈ ਜਾਂਦਾ ਹੈ, ਪਰ ਯੋਜਨਾ ਤੁਹਾਨੂੰ ਜਿੱਤ ਦਿੰਦੀ ਹੈ। ਇੱਕ ਯੋਜਨਾ ਵਿੱਚ ਕੀ ਆਉਂਦਾ ਹੈ? ਸਧਾਰਨ ਗੱਲਾਂ: ਕਿੰਨਾ ਪੈਸਾ ਲਗਾਉਣਾ ਹੈ, ਕਿੱਥੋਂ ਲਗਾਉਣਾ ਹੈ, ਗਾਹਕਾਂ ਤੱਕ ਕਿਵੇਂ ਪਹੁੰਚਣਾ ਹੈ, ਮੁਕਾਬਲੇਦਾਰਾਂ ਨਾਲ ਕਿਵੇਂ ਖੜਨਾ ਹੈ ਤੇ ਨੁਕਸਾਨ ਹੋ ਗਿਆ ਤਾਂ ਉਸ ਤੋਂ ਕਿਵੇਂ ਬਚਣਾ ਹੈ। ਇਹ ਸਭ ਕੁਝ ਇੱਕ ਕਾਗਜ਼ ਤੇ ਲਿਖ ਕੇ ਸਾਫ਼-ਸਾਫ਼ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਚੀਜ਼ ਲਿਖੀ ਜਾਂਦੀ ਹੈ ਉਹ ਸਪਸ਼ਟ ਹੁੰਦੀ ਹੈ ਤੇ ਜੋ ਸਿਰਫ ਮਨ ਵਿੱਚ ਰਹਿੰਦੀ ਹੈ ਉਹ ਗੁੰਝਲ ਬਣ ਜਾਂਦੀ ਹੈ। ਸੋਚੋ, ਜੇ ਤੁਹਾਡੇ ਕੋਲ ਯੋਜਨਾ ਨਹੀਂ ਤਾਂ ਹਰ ਸਮੱਸਿਆ ਤੇ ਤੁਸੀਂ ਘਬਰਾ ਜਾਵੋਗੇ, ਪਰ ਜੇ ਯੋਜਨਾ ਹੈ ਤਾਂ ਹਰ ਸਮੱਸਿਆ ਲਈ ਹੱਲ ਤਿਆਰ ਹੈ। ਫਰਕ ਸਿਰਫ ਇਹੀ ਹੈ, ਕੋਈ ਬਿਜ਼ਨਸ ਸਮੱਸਿਆਵਾਂ ਨਾਲ ਡਿੱਗ ਜਾਂਦਾ ਹੈ ਤੇ ਕੋਈ ਉਹਨਾਂ ਸਮੱਸਿਆਵਾਂ ਨੂੰ ਸੀੜ੍ਹੀਆਂ ਬਣਾ ਕੇ ਉੱਪਰ ਚੜ੍ਹਦਾ ਹੈ। ਇਸ ਲਈ ਦੋਸਤੋ, ਜੋਸ਼ ਰੱਖੋ, ਪਰ ਉਸ ਨੂੰ ਯੋਜਨਾ ਨਾਲ ਬੰਨ੍ਹੋ, ਕਿਉਂਕਿ ਜੋਸ਼ ਤੁਹਾਨੂੰ ਅੱਗੇ ਵਧਾਉਂਦਾ ਹੈ, ਪਰ ਯੋਜਨਾ ਤੁਹਾਨੂੰ ਗਲਤ ਰਸਤੇ ਤੋਂ ਬਚਾਉਂਦੀ ਹੈ। ਦੋਵੇਂ ਮਿਲ ਕੇ ਹੀ ਬਿਜ਼ਨਸ ਨੂੰ ਸਫਲਤਾ ਤੱਕ ਲੈ ਕੇ ਜਾਂਦੇ ਹਨ। ਯਾਦ ਰੱਖੋ, ਸਿਰਫ ਜੋਸ਼ ਨਾਲ ਸ਼ੁਰੂਆਤ ਹੁੰਦੀ ਹੈ, ਪਰ ਯੋਜਨਾ ਨਾਲ ਮੰਜ਼ਿਲ ਮਿਲਦੀ ਹੈ। ਇਸ ਲਈ ਬਿਜ਼ਨਸ ਵਿੱਚ ਛਾਲ ਮਾਰਨ ਤੋਂ ਪਹਿਲਾਂ ਆਪਣਾ ਰੋਡ ਮੈਪ ਬਣਾਓ, ਯੋਜਨਾ ਬਣਾਓ। ਜੋਸ਼ ਨਾਲ ਜੰਗ ਜਿੱਤਣ ਦਾ ਸੁਪਨਾ ਦੇਖੋ, ਪਰ ਯੋਜਨਾ ਨਾਲ ਉਸ ਸੁਪਨੇ ਨੂੰ ਹਕੀਕਤ ਬਣਾਓ। ਨੰਬਰ 5, ਆਪਣੀ ਤਾਕਤ ਤੇ ਕਮਜ਼ੋਰੀ ਪਹਿਚਾਣੋ। ਦੋਸਤੋ, ਹਰ ਇਨਸਾਨ ਕੋਲ ਤਾਕਤਾਂ ਵੀ ਹੁੰਦੀਆਂ ਹਨ ਤੇ ਕਮਜ਼ੋਰੀਆਂ ਵੀ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਈ ਲੋਕ ਆਪਣੀ ਤਾਕਤ ਨੂੰ ਨਹੀਂ ਜਾਣਦੇ ਅਤੇ ਕਮਜ਼ੋਰੀ ਨੂੰ ਨਜ਼ਰਅੰਦਾਜ਼ ਕਰਦੇ ਹਨ। ਬਿਜ਼ਨਸ ਵਿੱਚ ਇਹ ਗਲਤੀ ਤੁਹਾਨੂੰ ਬਹੁਤ ਮਹਿੰਗੀ ਪੈ ਸਕਦੀ ਹੈ, ਕਿਉਂਕਿ ਜਦੋਂ ਤੱਕ ਤੁਹਾਨੂੰ ਆਪਣੀ ਤਾਕਤ ਨਹੀਂ ਪਤਾ, ਤੁਸੀਂ ਨਹੀਂ ਜਾਣ ਸਕਦੇ ਕਿ ਕਿਸ ਮੈਦਾਨ ਵਿੱਚ ਤੁਹਾਡਾ ਕਦਮ ਮਜ਼ਬੂਤ ਹੈ, ਤੇ ਜਦੋਂ ਤੱਕ ਆਪਣੀ ਕਮਜ਼ੋਰੀ ਨਹੀਂ ਪਤਾ ਤਾਂ ਹਰ ਛੋਟੀ ਚੁਣੌਤੀ ਤੁਹਾਨੂੰ ਹਿਲਾ ਸਕਦੀ ਹੈ। ਸੋਚੋ, ਇੱਕ ਖਿਡਾਰੀ ਹੈ ਜਿਸ ਨੂੰ ਆਪਣਾ ਖੇਡ ਹੀ ਨਹੀਂ ਪਤਾ, ਉਸ ਦੇ ਕੋਲ ਦੌੜਨ ਦੀ ਤਾਕਤ ਹੈ, ਪਰ ਉਹ ਕਬੱਡੀ ਖੇਡਣ ਲੱਗਦਾ ਹੈ। ਜਾਂ ਉਸ ਦੇ ਕੋਲ ਦਿਮਾਗੀ ਗੇਮਾਂ ਦੀ ਸਮਰੱਥਾ ਹੈ, ਪਰ ਉਹ ਬਾਕਸਿੰਗ ਵਿੱਚ ਕੁੱਦ ਜਾਂਦਾ ਹੈ। ਨਤੀਜਾ: ਨਾਕਾਮੀ, ਨਿਰਾਸ਼ਾ, ਹਾਰ। ਬਿਜ਼ਨਸ ਵੀ ਇੰਜ ਹੀ ਹੈ। ਜੇ ਤੁਸੀਂ ਆਪਣੀ ਤਾਕਤ ਨੂੰ ਜਾਣ ਲਓ, ਤਾਂ ਉਸ ਦੇ ਆਸ-ਪਾਸ ਆਪਣਾ ਕੰਮ ਖੜ੍ਹਾ ਕਰ ਸਕਦੇ ਹੋ। ਜੇ ਤੁਸੀਂ ਵਧੀਆ ਗੱਲਬਾਤ ਕਰ ਸਕਦੇ ਹੋ, ਤਾਂ ਸੇਲਜ਼ ਤੇ ਮਾਰਕੀਟਿੰਗ ਤੁਹਾਡੇ ਲਈ ਸੋਨੇ ਦੀ ਖਾਣ ਹੈ। ਜੇ ਤੁਸੀਂ ਹਿਸਾਬ ਕਿਤਾਬ ਦੇ ਮਾਹਰ ਹੋ, ਤਾਂ ਫਾਈਨੈਂਸ ਦੇ ਕੰਮ ਤੁਹਾਡੀ ਤਾਕਤ ਬਣ ਸਕਦੇ ਹਨ। ਜੇ ਤੁਸੀਂ ਨਵੇਂ ਆਈਡੀਆ ਲਿਆਉਂਦੇ ਹੋ, ਤਾਂ ਕ੍ਰੀਏਟਿਵ ਬਿਜ਼ਨਸ ਤੁਹਾਡਾ ਮੈਦਾਨ ਹੈ। ਪਰ ਨਾਲ ਹੀ ਕਮਜ਼ੋਰੀ ਪਹਿਚਾਣਨੀ ਵੀ ਬਹੁਤ ਜ਼ਰੂਰੀ ਹੈ। ਕਈ ਲੋਕਾਂ ਨੂੰ ਪੈਸੇ ਦਾ ਹਿਸਾਬ ਨਹੀਂ ਆਉਂਦਾ, ਕਈਆਂ ਨੂੰ ਟੀਮ ਲੀਡ ਕਰਨ ਦੀ ਸਮਰੱਥਾ ਨਹੀਂ ਹੁੰਦੀ, ਕਈਆਂ ਨੂੰ ਧੀਰਜ ਨਹੀਂ ਹੁੰਦਾ ਤੇ ਹਰ ਕੰਮ ਤੁਰੰਤ ਚਾਹੁੰਦੇ ਹਨ। ਇਹ ਕਮਜ਼ੋਰੀਆਂ ਜੇਕਰ ਤੁਹਾਨੂੰ ਪਤਾ ਨਹੀਂ, ਤਾਂ ਇਹੀ ਤੁਹਾਡੇ ਲਈ ਡੁੱਬਣ ਦਾ ਕਾਰਨ ਬਣ ਜਾਣਗੀਆਂ। ਪਰ ਜਦੋਂ ਤੁਹਾਨੂੰ ਆਪਣੀ ਕਮਜ਼ੋਰੀ ਪਤਾ ਹੋਵੇ, ਤਾਂ ਤੁਸੀਂ ਉਸ ਨੂੰ ਕਵਰ ਕਰਨ ਲਈ ਸਹੀ ਕਦਮ ਚੁੱਕ ਸਕਦੇ ਹੋ। ਜਿਵੇਂ ਕਿ ਜੇਕਰ ਤੁਹਾਨੂੰ ਹਿਸਾਬ ਨਹੀਂ ਆਉਂਦਾ, ਤਾਂ ਤੁਸੀਂ ਚੰਗਾ ਅਕਾਊਂਟੈਂਟ ਰੱਖ ਸਕਦੇ ਹੋ। ਜੇਕਰ ਤੁਹਾਨੂੰ ਲੋਕਾਂ ਨਾਲ ਕੰਮ ਕਰਨਾ ਔਖਾ ਲੱਗਦਾ ਹੈ, ਤਾਂ ਤੁਸੀਂ ਕੋਈ ਸਾਥੀ ਚੁਣ ਸਕਦੇ ਹੋ ਜੋ ਇਸ ਕੰਮ ਵਿੱਚ ਐਕਸਪਰਟ ਹੋਵੇ। ਜੇ ਤੁਸੀਂ ਆਪਣੀ ਤਾਕਤ ਤੇ ਧਿਆਨ ਦਿਓਗੇ, ਤਾਂ ਸਫਲਤਾ ਦੀ ਰਫ਼ਤਾਰ ਦੋਗੁਣੀ ਹੋ ਜਾਏਗੀ ਤੇ ਜੇ ਆਪਣੀ ਕਮਜ਼ੋਰੀਆਂ ਨੂੰ ਸਮੇਂ ਤੇ ਪਛਾਣ ਕੇ ਠੀਕ ਕਰ ਲਓਗੇ, ਤਾਂ ਹਾਰ ਦੇ ਚਾਂਸ ਅੱਧੇ ਰਹਿ ਜਾਣਗੇ। ਦੋਸਤੋ, ਬਿਜ਼ਨਸ ਕਿਸੇ ਹੋਰ ਦੀ ਨਕਲ ਕਰਕੇ ਨਹੀਂ ਚੱਲਦਾ। ਇਹ ਤੁਹਾਡੀ ਆਪਣੀ ਖੂਬੀਆਂ ਤੇ ਤੁਹਾਡੇ ਆਪਣੇ ਹੌਸਲੇ ਨਾਲ ਚੱਲਦਾ ਹੈ। ਦੁਨੀਆ ਵਿੱਚ ਸਭ ਤੋਂ ਵੱਡੇ ਬਿਜ਼ਨਸ ਉਹਨਾਂ ਨੇ ਬਣਾਏ ਜਿਨ੍ਹਾਂ ਨੇ ਆਪਣੀ ਤਾਕਤ ਤੇ ਖੇਡਿਆ ਤੇ ਕਮਜ਼ੋਰੀਆਂ ਨੂੰ ਆਪਣੀ ਰਾਹ ਦੀ ਰੁਕਾਵਟ ਨਹੀਂ ਬਣਨ ਦਿੱਤਾ। ਇਸ ਲਈ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕਾਗਜ਼ ਲਓ, ਆਪਣੀ ਤਾਕਤ ਲਿਖੋ, ਆਪਣੀਆਂ ਕਮਜ਼ੋਰੀਆਂ ਲਿਖੋ। ਫਿਰ ਸੋਚੋ, ਕਿਹੜੀ ਤਾਕਤ ਤੁਹਾਨੂੰ ਅੱਗੇ ਵਧਾ ਸਕਦੀ ਹੈ ਤੇ ਕਿਹੜੀ ਕਮਜ਼ੋਰੀ ਤੁਹਾਨੂੰ ਰੋਕ ਸਕਦੀ ਹੈ। ਯਾਦ ਰੱਖੋ, ਜੋ ਆਪਣੀ ਤਾਕਤ ਪਹਿਚਾਣ ਲੈਂਦਾ ਹੈ, ਉਹ ਕਦੇ ਹਾਰਦਾ ਨਹੀਂ ਤੇ ਜੋ ਆਪਣੀ ਕਮਜ਼ੋਰੀ ਪਹਿਚਾਣ ਲੈਂਦਾ ਹੈ, ਉਹ ਕਦੇ ਡੁੱਬਦਾ ਨਹੀਂ। ਨੰਬਰ 6, ਫਸਟ ਈਅਰ ਵਿੱਚ ਮੁਨਾਫੇ ਦੀ ਉਮੀਦ ਨਾ ਰੱਖੋ। ਦੋਸਤੋ, ਬਿਜ਼ਨਸ ਸ਼ੁਰੂ ਕਰਦੇ ਹੀ ਸਭ ਤੋਂ ਵੱਡੀ ਗਲਤੀ ਜੋ ਲੋਕ ਕਰਦੇ ਹਨ, ਉਹ ਇਹ ਹੈ ਕਿ ਉਹ ਪਹਿਲੇ ਸਾਲ ਵਿੱਚ ਹੀ ਵੱਡੇ ਮੁਨਾਫੇ ਦੀ ਉਮੀਦ ਰੱਖਦੇ ਹਨ। ਪਰ ਹਕੀਕਤ ਇਹ ਹੈ ਕਿ ਬਿਜ਼ਨਸ ਦਾ ਪਹਿਲਾ ਸਾਲ ਮੁਨਾਫੇ ਦਾ ਨਹੀਂ, ਸਿੱਖਣ ਦਾ ਸਾਲ ਹੁੰਦਾ ਹੈ। ਬਿਜ਼ਨਸ ਨੂੰ ਤੁਸੀਂ ਇੱਕ ਪੌਦੇ ਵਾਂਗ ਸਮਝੋ। ਜੇ ਅੱਜ ਤੁਸੀਂ ਬੀਜ ਬੀਜੋ, ਤਾਂ ਕੱਲ੍ਹ ਉਸ ਤੋਂ ਫਲ ਨਹੀਂ ਆਉਣੇ। ਸਭ ਤੋਂ ਪਹਿਲਾਂ ਜੜ੍ਹਾਂ ਬਣਦੀਆਂ ਹਨ, ਮਿੱਟੀ ਨਾਲ ਜੁੜਦੀਆਂ ਹਨ, ਫਿਰ ਹੌਲੀ-ਹੌਲੀ ਟਾਹਣੀਆਂ, ਪੱਤੇ ਤੇ ਆਖਰ ਵਿੱਚ ਫਲ। ਇਹੀ ਪ੍ਰਕਿਰਿਆ ਬਿਜ਼ਨਸ ਦੀ ਵੀ ਹੁੰਦੀ ਹੈ। ਪਹਿਲਾ ਸਾਲ ਤੁਹਾਡੇ ਬਿਜ਼ਨਸ ਦੀਆਂ ਜੜ੍ਹਾਂ ਬਣਾਉਣ ਦਾ ਸਮਾਂ ਹੈ। ਪਰ ਬਹੁਤ ਲੋਕ ਜਦੋਂ ਪਹਿਲੇ ਸਾਲ ਵਿੱਚ ਮੁਨਾਫਾ ਨਹੀਂ ਦੇਖਦੇ, ਉਹ ਨਿਰਾਸ਼ ਹੋ ਜਾਂਦੇ ਹਨ, ਹਤਾਸ਼ ਹੋ ਜਾਂਦੇ ਹਨ ਤੇ ਕਈ ਵਾਰ ਬਿਜ਼ਨਸ ਛੱਡ ਵੀ ਦਿੰਦੇ ਹਨ। ਇਹੀ ਸਭ ਤੋਂ ਵੱਡੀ ਗਲਤੀ ਹੈ, ਕਿਉਂਕਿ ਜੜ੍ਹਾਂ ਬਣ ਰਹੀਆਂ ਹਨ, ਪਰ ਉਹ ਉੱਪਰ ਦੇ ਪੱਤੇ ਹੀ ਲੱਭਦੇ ਹਨ। ਸੋਚੋ, ਇੱਕ ਕਿਸਾਨ ਜੇ ਬੀਜ ਬੀਜਣ ਦੇ ਅਗਲੇ ਦਿਨ ਹੀ ਫਲ ਲੱਭਣ ਲੱਗ ਪਏ, ਕੀ ਉਹ ਸਫਲ ਹੋਵੇਗਾ?
ਨਹੀਂ। ਇਸੇ ਤਰ੍ਹਾਂ ਬਿਜ਼ਨਸ ਨੂੰ ਵੀ ਸਮਾਂ, ਮਿਹਨਤ ਤੇ ਧੀਰਜ ਚਾਹੀਦਾ ਹੈ। ਮੈਂ ਤੁਹਾਨੂੰ ਇੱਕ ਹਕੀਕਤ ਦੱਸਦਾ ਹਾਂ। ਦੁਨੀਆ ਦੇ ਵੱਡੇ ਬਿਜ਼ਨਸ, ਅਮੇਜ਼ਾਨ ਹੋਵੇ, ਐਪਲ ਹੋਵੇ ਜਾਂ ਅਲੀਬਾਬਾ, ਕਿਸੇ ਦਾ ਵੀ ਪਹਿਲੇ ਸਾਲ ਵਿੱਚ ਮੁਨਾਫਾ ਨਹੀਂ ਆਇਆ। ਉਹਨਾਂ ਨੇ ਸਾਲਾਂ ਤੱਕ ਸਿਰਫ ਮਿਹਨਤ ਕੀਤੀ, ਨੁਕਸਾਨ ਸਹਿਆ, ਪਰ ਆਪਣੀ ਜੜ੍ਹਾਂ ਮਜ਼ਬੂਤ ਕੀਤੀਆਂ ਅਤੇ ਅੱਜ ਉਹਨਾਂ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹਨ ਕਿ ਤੂਫਾਨ ਵੀ ਉਹਨਾਂ ਨੂੰ ਹਿਲਾ ਨਹੀਂ ਸਕਦਾ। ਤਾਂ ਸੋਚੋ, ਜੇ ਤੁਸੀਂ ਵੀ ਪਹਿਲੇ ਸਾਲ ਵਿੱਚ ਹੀ ਹਾਰ ਮੰਨ ਲਓਗੇ, ਤਾਂ ਕੀ ਕਦੇ ਆਪਣਾ ਬਿਜ਼ਨਸ ਖੜ੍ਹਾ ਕਰ ਸਕੋਗੇ? ਪਹਿਲੇ ਸਾਲ ਵਿੱਚ ਤੁਹਾਡਾ ਕੰਮ ਹੈ ਸਿੱਖਣਾ, ਗਲਤੀਆਂ ਕਰਨਾ ਤੇ ਠੀਕ ਕਰਨਾ, ਗਾਹਕਾਂ ਨੂੰ ਸਮਝਣਾ, ਮਾਰਕੀਟ ਦੇ ਰੁਝਾਨ ਨੂੰ ਫੜਨਾ ਤੇ ਆਪਣੀ ਟੀਮ ਨੂੰ ਮਜ਼ਬੂਤ ਕਰਨਾ। ਜੇਕਰ ਇਹ ਸਾਲ ਤੁਸੀਂ ਧੀਰਜ ਨਾਲ ਬਿਤਾ ਲਓਗੇ, ਤਾਂ ਦੂਜੇ ਸਾਲ ਤੋਂ ਬਿਜ਼ਨਸ ਖੁਦ ਤੁਹਾਨੂੰ ਮੁਨਾਫਾ ਦੇਣਾ ਸ਼ੁਰੂ ਕਰ ਦੇਵੇਗਾ। ਯਾਦ ਰੱਖੋ, ਬਿਜ਼ਨਸ ਦੀ ਕਿਤਾਬ ਦਾ ਪਹਿਲਾ ਸਾਲ ਮੁਨਾਫੇ ਦਾ ਨਹੀਂ, ਸਿਰਫ ਇਨਵੈਸਟਮੈਂਟ, ਸਿੱਖਣ ਤੇ ਅਨੁਭਵ ਦਾ ਸਾਲ ਹੁੰਦਾ ਹੈ। ਜੇ ਤੁਸੀਂ ਇਹ ਸਮਝ ਗਏ, ਤਾਂ ਤੁਹਾਡਾ ਬਿਜ਼ਨਸ ਕਦੇ ਵੀ ਹਿੱਲੇਗਾ ਨਹੀਂ। ਇਸ ਲਈ ਜਦੋਂ ਤੁਸੀਂ ਬਿਜ਼ਨਸ ਸ਼ੁਰੂ ਕਰੋ, ਤਾਂ ਇਹ ਉਮੀਦ ਨਾ ਰੱਖੋ ਕਿ ਪਹਿਲੇ ਸਾਲ ਵਿੱਚ ਹੀ ਲੱਖਾਂ ਰੁਪਏ ਦੀ ਕਮਾਈ ਹੋ ਜਾਵੇਗੀ। ਨਹੀਂ, ਇਹ ਸਾਲ ਤੁਹਾਡੇ ਹੌਸਲੇ ਦੀ ਪਰਖ ਲੈਂਦਾ ਹੈ। ਜੇਕਰ ਤੁਸੀਂ ਡਟ ਕੇ ਖੜ੍ਹੇ ਰਹੇ, ਮਿਹਨਤ ਕੀਤੀ, ਸਿੱਖਿਆ, ਤਾਂ ਦੂਜੇ ਸਾਲ ਤੋਂ ਮੁਨਾਫਾ ਤੁਹਾਡੇ ਪੈਰ ਚੁੰਮਣ ਆਵੇਗਾ। ਯਾਦ ਰੱਖੋ, ਪਹਿਲੇ ਸਾਲ ਦੀ ਧੀਰਜ ਹੀ 10ਵੇਂ ਸਾਲ ਦੀ ਸਫਲਤਾ ਦੀ ਬੁਨਿਆਦ ਬਣਦੀ ਹੈ। ਨੰਬਰ 7, ਗਾਹਕ ਦੀ ਲੋੜ ਨੂੰ ਸਹੀ ਤਰੀਕੇ ਨਾਲ ਸਮਝੋ। ਦੋਸਤੋ, ਬਿਜ਼ਨਸ ਦਾ ਸਭ ਤੋਂ ਵੱਡਾ ਰਾਜ਼ ਕੀ ਹੈ? ਨਾ ਪੈਸਾ, ਨਾ ਵੱਡੀ ਇਮਾਰਤ, ਨਾ ਵੱਡੀ ਟੀਮ। ਸਭ ਤੋਂ ਵੱਡਾ ਰਾਜ਼ ਹੈ ਗਾਹਕ ਦੀ ਲੋੜ ਨੂੰ ਸਹੀ ਤਰੀਕੇ ਨਾਲ ਸਮਝਣਾ। ਜੇ ਤੁਸੀਂ ਗਾਹਕ ਦੀ ਅਸਲੀ ਲੋੜ ਨੂੰ ਸਮਝ ਗਏ, ਤਾਂ ਬਿਜ਼ਨਸ ਤੁਹਾਡਾ ਹੈ। ਪਰ ਜੇ ਤੁਸੀਂ ਸਿਰਫ ਆਪਣੀ ਸੋਚ ਤੇ ਚੱਲੇ ਤੇ ਗਾਹਕ ਨੂੰ ਸਮਝਣ ਦੀ ਕੋਸ਼ਿਸ਼ ਨਾ ਕੀਤੀ, ਤਾਂ ਯਕੀਨ ਮੰਨੋ, ਬਿਜ਼ਨਸ ਜ਼ਿਆਦਾ ਲੰਮਾ ਨਹੀਂ ਚੱਲੇਗਾ। ਸੋਚੋ ਜ਼ਰਾ, ਜੇ ਕਿਸੇ ਨੂੰ ਪਿਆਸ ਲੱਗੀ ਹੋਵੇ ਤੇ ਤੁਸੀਂ ਉਸ ਨੂੰ ਜੁੱਤੀ ਵੇਚਣ ਲੱਗ ਪਵੋ, ਕੀ ਉਹ ਲਵੇਗਾ? ਕਦੇ ਨਹੀਂ। ਉਸ ਸਮੇਂ ਉਸ ਨੂੰ ਸਿਰਫ ਪਾਣੀ ਦੀ ਲੋੜ ਹੈ। ਇਸੇ ਤਰ੍ਹਾਂ ਗਾਹਕ ਦੀ ਜ਼ਿੰਦਗੀ ਵਿੱਚ ਕਿਹੜੀ ਲੋੜ, ਕਿਹੜੀ ਸਮੱਸਿਆ, ਕਿਹੜਾ ਦਰਦ ਹੈ, ਇਹ ਸਮਝਣਾ ਹੀ ਸਫਲ ਬਿਜ਼ਨਸ ਦੀ ਕੁੰਜੀ ਹੈ। ਬਹੁਤ ਲੋਕ ਬਿਜ਼ਨਸ ਸ਼ੁਰੂ ਕਰਦੇ ਹਨ ਆਪਣੀ ਪਸੰਦ ਦੇ ਅਨੁਸਾਰ। ਮੈਨੂੰ ਇਹ ਕਰਨਾ ਚੰਗਾ ਲੱਗਦਾ ਹੈ, ਤਾਂ ਲੋਕ ਵੀ ਖਰੀਦਣਗੇ। ਪਰ ਹਕੀਕਤ ਇਹ ਨਹੀਂ ਹੈ। ਹਕੀਕਤ ਇਹ ਹੈ ਕਿ ਲੋਕ ਉਹੀ ਖਰੀਦਦੇ ਹਨ ਜੋ ਉਹਨਾਂ ਦੀ ਸਮੱਸਿਆ ਹੱਲ ਕਰੇ, ਜੋ ਉਹਨਾਂ ਦੀ ਜ਼ਿੰਦਗੀ ਆਸਾਨ ਬਣਾਏ। ਤਾਂ ਬਿਜ਼ਨਸਮੈਨ ਦੀ ਸਫਲਤਾ ਉਸ ਦੀ ਸੋਚ 'ਚ ਨਹੀਂ, ਗਾਹਕ ਦੀ ਲੋੜ ਨੂੰ ਸਮਝਣ ਦੀ ਸਮਰੱਥਾ 'ਚ ਲੁਕੀ ਹੁੰਦੀ ਹੈ। ਇੱਕ ਵਾਰ ਇੱਕ ਬੰਦੇ ਨੇ ਰੈਸਟੋਰੈਂਟ ਖੋਲ੍ਹਿਆ। ਉਸ ਨੂੰ ਪੀਜ਼ਾ ਬਹੁਤ ਪਸੰਦ ਸੀ, ਤਾਂ ਉਸਨੇ ਸੋਚਿਆ ਸਾਰੇ ਲੋਕਾਂ ਨੂੰ ਪੀਜ਼ਾ ਪਸੰਦ ਹੋਵੇਗਾ। ਪਰ ਉਹ ਜਗ੍ਹਾ ਅਜਿਹੀ ਸੀ ਜਿੱਥੇ ਲੋਕ ਸਿਹਤ ਤੇ ਜ਼ਿਆਦਾ ਧਿਆਨ ਦਿੰਦੇ ਸਨ। ਉਹਨਾਂ ਨੂੰ ਹਲਕਾ ਖਾਣਾ ਚਾਹੀਦਾ ਸੀ, ਸਲਾਦ, ਸੂਪ, ਹੈਲਥੀ ਫੂਡ। ਨਤੀਜਾ, ਰੈਸਟੋਰੈਂਟ ਕੁਝ ਮਹੀਨਿਆਂ ਵਿੱਚ ਬੰਦ ਹੋ ਗਿਆ। ਕਿਉਂ? ਕਿਉਂਕਿ ਉਸਨੇ ਆਪਣੀ ਪਸੰਦ ਵੇਚਣ ਦੀ ਕੋਸ਼ਿਸ਼ ਕੀਤੀ, ਗਾਹਕ ਦੀ ਲੋੜ ਨਹੀਂ ਸਮਝੀ। ਇਸ ਦੇ ਬਾਅਦ ਇੱਕ ਹੋਰ ਰੈਸਟੋਰੈਂਟ ਨੇ ਉਹੀ ਜਗ੍ਹਾ ਤੇ ਗਾਹਕਾਂ ਦੀ ਲੋੜ ਸਮਝ ਕੇ ਹੈਲਥੀ ਆਪਸ਼ਨ ਦਿੱਤੇ ਤੇ ਉਹ ਰੈਸਟੋਰੈਂਟ ਕਾਮਯਾਬੀ ਦੀ ਮਿਸਾਲ ਬਣ ਗਿਆ। ਤਾਂ ਦੋਸਤੋ, ਬਿਜ਼ਨਸ ਦਾ ਨਿਯਮ ਬਹੁਤ ਸਾਫ਼ ਹੈ। ਸਭ ਤੋਂ ਪਹਿਲਾਂ ਆਪਣੇ ਗਾਹਕ ਦੀ ਸੁਣੋ।
ਉਹ ਕੀ ਚਾਹੁੰਦੇ ਹਨ? ਉਹ ਕਿਸ ਚੀਜ਼ ਤੋਂ ਪਰੇਸ਼ਾਨ ਹਨ? ਉਹਨਾਂ ਨੂੰ ਕਿਹੜਾ ਹੱਲ ਚਾਹੀਦਾ ਹੈ? ਜਦੋਂ ਤੁਸੀਂ ਗਾਹਕ ਦੀ ਲੋੜ ਸਮਝ ਕੇ ਉਹਨਾਂ ਲਈ ਪ੍ਰੋਡਕਟ ਜਾਂ ਸਰਵਿਸ ਬਣਾਉਂਦੇ ਹੋ, ਤਾਂ ਗਾਹਕ ਸਿਰਫ ਖਰੀਦਦਾ ਹੀ ਨਹੀਂ, ਉਹ ਤੁਹਾਡੇ ਨਾਲ ਜੁੜ ਜਾਂਦਾ ਹੈ। ਉਹ ਤੁਹਾਡੇ ਬਿਜ਼ਨਸ ਦਾ ਬ੍ਰਾਂਡ ਐਂਬੈਸਡਰ ਬਣ ਜਾਂਦਾ ਹੈ ਅਤੇ ਇਹੀ ਹੈ ਲੰਬੇ ਸਮੇਂ ਦੀ ਸਫਲਤਾ। ਯਾਦ ਰੱਖੋ, ਗਾਹਕ ਦੀ ਲੋੜ ਹੀ ਬਿਜ਼ਨਸ ਦੀ ਧੜਕਣ ਹੈ। ਜੇ ਤੁਸੀਂ ਇਹ ਧੜਕਣ ਮਹਿਸੂਸ ਕਰ ਲਈ, ਤਾਂ ਬਿਜ਼ਨਸ ਕਦੇ ਵੀ ਮਰਦਾ ਨਹੀਂ। ਨਾ ਆਪਣੀ ਸੋਚ ਵੇਚੋ, ਨਾ ਆਪਣੀ ਪਸੰਦ, ਸਿਰਫ ਉਹੀ ਵੇਚੋ ਜੋ ਗਾਹਕ ਲੱਭ ਰਿਹਾ ਹੈ, ਕਿਉਂਕਿ ਗਾਹਕ ਦੀ ਲੋੜ ਨੂੰ ਪੂਰਾ ਕਰਨਾ ਹੀ ਸਫਲ ਬਿਜ਼ਨਸ ਦੀ ਅਸਲੀ ਕੁੰਜੀ ਹੈ। ਨੰਬਰ 8, ਸਹੀ ਟੀਮ ਬਣਾਉਣਾ ਸਫਲਤਾ ਦੀ ਕੁੰਜੀ ਹੈ। ਦੋਸਤੋ, ਜੇ ਬਿਜ਼ਨਸ ਨੂੰ ਇੱਕ ਇਮਾਰਤ ਮੰਨੋ, ਤਾਂ ਉਸ ਇਮਾਰਤ ਦੀ ਸਭ ਤੋਂ ਮਜ਼ਬੂਤ ਨੀਂਹ ਹੈ ਤੁਹਾਡੀ ਟੀਮ। ਬੰਦਾ ਚਾਹੇ ਕਿੰਨਾ ਵੀ ਚੰਗਾ, ਕਿੰਨਾ ਵੀ ਮਿਹਨਤੀ, ਕਿੰਨਾ ਵੀ ਟੈਲੈਂਟਡ ਹੋਵੇ, ਪਰ ਜਦ ਤੱਕ ਉਸ ਦੇ ਨਾਲ ਸਹੀ ਲੋਕਾਂ ਦੀ ਟੀਮ ਨਹੀਂ ਹੁੰਦੀ, ਉਹ ਬਿਜ਼ਨਸ ਨੂੰ ਵੱਡਾ ਨਹੀਂ ਬਣਾ ਸਕਦਾ। ਕਿਉਂਕਿ ਬਿਜ਼ਨਸ ਕੋਈ ਸੋਲੋ ਗੇਮ ਨਹੀਂ, ਇਹ ਇੱਕ ਜਥੇਬੰਦੀ ਜੰਗ ਹੈ, ਜਿੱਥੇ ਹਰ ਮੈਂਬਰ ਦੀ ਆਪਣੀ ਜ਼ਿੰਮੇਵਾਰੀ ਹੈ, ਹਰ ਮੈਂਬਰ ਦੀ ਆਪਣੀ ਮਹੱਤਤਾ ਹੈ। ਇਹ ਗੱਲ ਯਾਦ ਰੱਖੋ, ਗਲਤ ਟੀਮ ਤੁਹਾਡਾ ਸੁਪਨਾ ਵੀ ਡੁਬੋ ਸਕਦੀ ਹੈ, ਪਰ ਸਹੀ ਟੀਮ ਤੁਹਾਡੇ ਸੁਪਨਿਆਂ ਨੂੰ ਹਕੀਕਤ ਬਣਾ ਸਕਦੀ ਹੈ। ਬਹੁਤ ਲੋਕ ਸੋਚਦੇ ਹਨ, ਮੈਂ ਆਪ ਕਰ ਲਵਾਂਗਾ, ਮੈਨੂੰ ਕਿਸੇ ਦੀ ਲੋੜ ਨਹੀਂ। ਪਰ ਹਕੀਕਤ ਇਹ ਹੈ ਕਿ ਇੱਕ ਬੰਦਾ ਸਭ ਕੁਝ ਨਹੀਂ ਕਰ ਸਕਦਾ। ਇੱਕ ਬੰਦੇ ਦੇ ਕੋਲ ਨਾ ਸਭ ਸਕਿੱਲਸ ਹਨ, ਨਾ ਫੁੱਲ ਟਾਈਮ, ਨਾ ਸਾਰਾ ਤਜਰਬਾ। ਜਿਵੇਂ ਇੱਕ ਹੱਥ ਨਾਲ ਤਾਲੀ ਨਹੀਂ ਵੱਜਦੀ, ਉਵੇਂ ਹੀ ਬਿਨਾਂ ਟੀਮ ਦੇ ਬਿਜ਼ਨਸ ਨਹੀਂ ਚੱਲਦਾ। ਸੋਚੋ ਜ਼ਰਾ, ਜੇ ਕ੍ਰਿਕਟ ਦੀ ਟੀਮ ਵਿੱਚ ਸਿਰਫ ਬੱਲੇਬਾਜ਼ ਹੋਣ, ਨਾ ਗੇਂਦਬਾਜ਼, ਨਾ ਫੀਲਡਰ, ਕੀ ਉਹ ਟੀਮ ਕਦੇ ਮੈਚ ਜਿੱਤ ਸਕਦੀ ਹੈ? ਕਦੇ ਨਹੀਂ। ਉਸੇ ਤਰ੍ਹਾਂ ਬਿਜ਼ਨਸ ਵਿੱਚ ਵੀ ਵੱਖ-ਵੱਖ ਸਕਿੱਲਸ ਵਾਲੇ ਲੋਕਾਂ ਦੀ ਲੋੜ ਹੁੰਦੀ ਹੈ। ਕੋਈ ਫਾਈਨੈਂਸ ਸਮਝੇ, ਕੋਈ ਮਾਰਕੀਟਿੰਗ, ਕੋਈ ਆਪਰੇਸ਼ਨ, ਕੋਈ ਕਸਟਮਰ ਸਪੋਰਟ। ਤੇ ਜਦੋਂ ਇਹ ਸਾਰੇ ਸਹੀ ਜਗ੍ਹਾ ਤੇ ਮਿਲ ਕੇ ਕੰਮ ਕਰਦੇ ਹਨ, ਤਾਂ ਬਿਜ਼ਨਸ ਰਾਕਟ ਦੀ ਤਰ੍ਹਾਂ ਉੱਡਦਾ ਹੈ। ਪਰ ਦੋਸਤੋ, ਸਿਰਫ ਟੀਮ ਬਣਾਉਣਾ ਹੀ ਕਾਫੀ ਨਹੀਂ, ਸਹੀ ਟੀਮ ਬਣਾਉਣਾ ਇਹੀ ਸਫਲਤਾ ਦੀ ਕੁੰਜੀ ਹੈ। ਸਹੀ ਟੀਮ ਦਾ ਮਤਲਬ ਹੈ ਉਹ ਲੋਕ ਜੋ ਤੁਹਾਡੇ ਵਿਜ਼ਨ ਤੇ ਵਿਸ਼ਵਾਸ ਕਰਦੇ ਹੋਣ, ਜੋ ਪੈਸੇ ਲਈ ਨਹੀਂ, ਦਿਲੋਂ ਕੰਮ ਕਰਦੇ ਹੋਣ, ਜਿਨ੍ਹਾਂ ਦੀਆਂ ਤਾਕਤਾਂ ਤੇ ਕਮਜ਼ੋਰੀਆਂ ਇੱਕ ਦੂਜੇ ਨੂੰ ਪੂਰਾ ਕਰਦੀਆਂ ਹੋਣ। ਇੱਕ ਅਜਿਹੀ ਟੀਮ ਜਿੱਥੇ ਹਰ ਮੈਂਬਰ ਇੱਕ ਦੂਜੇ ਤੇ ਭਰੋਸਾ ਕਰਦਾ ਹੋਵੇ, ਜਿੱਥੇ ਹਰ ਕੋਈ ਸਿਰਫ ਆਪਣੀ ਜਿੱਤ ਨਹੀਂ, ਪੂਰੀ ਟੀਮ ਦੀ ਜਿੱਤ ਦੇ ਬਾਰੇ ਸੋਚਦਾ ਹੋਵੇ। ਯਾਦ ਰੱਖੋ ਦੋਸਤੋ, ਬਿਜ਼ਨਸ ਇੱਕ ਬੰਦਾ ਨਹੀਂ ਚਲਾਉਂਦਾ, ਬਿਜ਼ਨਸ ਚੱਲਦਾ ਹੈ ਟੀਮ ਨਾਲ। ਇੱਕ ਗਲਤ ਬੰਦਾ ਟੀਮ ਵਿੱਚ ਹੋਵੇ ਤਾਂ ਸਾਰੀ ਨੀਂਹ ਹਿੱਲ ਜਾਂਦੀ ਹੈ, ਪਰ ਜੇ ਸਹੀ ਲੋਕ ਸਹੀ ਸਮੇਂ ਤੇ ਸਹੀ ਕੰਮ ਤੇ ਲੱਗੇ ਹੋਣ, ਤਾਂ ਕਾਮਯਾਬੀ ਤੁਹਾਡੇ ਕਦਮ ਚੁੰਮਦੀ ਹੈ। ਤਾਂ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਪੱਕੀ ਕਰ ਲਵੋ, ਤੁਹਾਡੀ ਟੀਮ ਸਿਰਫ ਵੱਡੀ ਨਹੀਂ, ਸਹੀ ਹੋਵੇ, ਕਿਉਂਕਿ ਸਹੀ ਟੀਮ ਹੀ ਸਫਲਤਾ ਦੀ ਅਸਲੀ ਕੁੰਜੀ ਹੈ। ਨੰਬਰ 9, ਰਿਸਕ ਤੇ ਕ੍ਰਾਈਸਿਸ ਪਲੈਨਿੰਗ ਰੱਖੋ। ਦੋਸਤੋ, ਬਿਜ਼ਨਸ ਦੀ ਦੁਨੀਆ ਸਮੁੰਦਰ ਵਰਗੀ ਹੈ। ਕਦੇ ਲਹਿਰਾਂ ਸ਼ਾਂਤ ਹੁੰਦੀਆਂ ਨੇ ਤੇ ਕਦੇ ਤੂਫਾਨ ਅਚਾਨਕ ਆ ਵੱਜਦਾ ਹੈ। ਹੁਣ ਸਵਾਲ ਇਹ ਹੈ, ਜੇ ਤੂਫਾਨ ਆਵੇ ਤਾਂ ਤੁਸੀਂ ਕੀ ਕਰੋਗੇ? ਕੀ ਤੁਸੀਂ ਆਪਣੀ ਕਿਸ਼ਤੀ ਡੁੱਬਣ ਦਿਓਗੇ ਜਾਂ ਪਹਿਲਾਂ ਤੋਂ ਬਚਾਅ ਦਾ ਇੰਤਜ਼ਾਮ ਕਰਕੇ ਉਸ ਨੂੰ ਸੁਰੱਖਿਅਤ ਕਿਨਾਰੇ ਤੇ ਲੈ ਕੇ ਜਾਵੋਗੇ? ਬਿਜ਼ਨਸ ਵਿੱਚ ਵੀ ਅਚਾਨਕ ਤੂਫਾਨ ਆਉਂਦੇ ਹਨ। ਕਦੇ ਮਾਰਕੀਟ ਡਾਊਨ ਹੋ ਜਾਂਦੀ ਹੈ, ਕਦੇ ਮੁਕਾਬਲਾ ਬਹੁਤ ਤਿੱਖਾ ਹੋ ਜਾਂਦਾ ਹੈ, ਕਦੇ ਗਾਹਕ ਦੀ ਡਿਮਾਂਡ ਬਦਲ ਜਾਂਦੀ ਹੈ ਤੇ ਕਦੇ ਨਵੀਆਂ ਸਰਕਾਰੀ ਪਾਲਿਸੀਆਂ ਰਾਹ ਰੋਕ ਲੈਂਦੀਆਂ ਹਨ। ਜਿਹੜਾ ਬੰਦਾ ਇਹ ਸੋਚਦਾ ਹੈ ਕਿ ਮੇਰੇ ਨਾਲ ਕੁਝ ਨਹੀਂ ਹੋਵੇਗਾ, ਉਹ ਸਭ ਤੋਂ ਵੱਡੀ ਗਲਤੀ ਕਰਦਾ ਹੈ, ਕਿਉਂਕਿ ਬਿਜ਼ਨਸ ਹਮੇਸ਼ਾ ਅਣਜਾਣ ਖਤਰਿਆਂ ਨਾਲ ਭਰਿਆ ਹੋਇਆ ਹੈ। ਜੇ ਇੱਕ ਡਰਾਈਵਰ ਬਿਨਾਂ ਸਪੇਅਰ ਟਾਇਰ ਦੇ ਲੰਬੇ ਸਫ਼ਰ ਤੇ ਨਿਕਲ ਪਵੇ ਅਤੇ ਰਸਤੇ ਵਿੱਚ ਟਾਇਰ ਪੰਚਰ ਹੋ ਜਾਵੇ, ਤਾਂ ਕੀ ਉਹ ਆਪਣਾ ਸਫ਼ਰ ਪੂਰਾ ਕਰ ਸਕਦਾ ਹੈ? ਬਿਲਕੁਲ ਨਹੀਂ। ਉਸੇ ਤਰ੍ਹਾਂ ਬਿਨਾਂ ਰਿਸਕ ਤੇ ਕ੍ਰਾਈਸਿਸ ਪਲੈਨਿੰਗ ਦੇ ਬਿਜ਼ਨਸ ਕਰਨਾ ਇੱਕ ਪੰਚਰ ਟਾਇਰ ਵਾਲੀ ਕਾਰ ਚਲਾਉਣ ਵਰਗਾ ਹੈ। ਤੁਸੀਂ ਕਦੇ ਵੀ ਵਿਚਕਾਰ ਫਸ ਸਕਦੇ ਹੋ। ਇਸ ਲਈ ਸਿਆਣਾ ਉਦਮੀ ਹਮੇਸ਼ਾ ਦੋ ਚੀਜ਼ਾਂ ਕਰਦਾ ਹੈ। ਪਹਿਲਾ, ਉਹ ਹਰ ਸੰਭਵ ਰਿਸਕ ਦੀ ਸੂਚੀ ਬਣਾਉਂਦਾ ਹੈ। ਦੂਜਾ, ਉਹ ਉਸ ਰਿਸਕ ਤੋਂ ਬਚਣ ਜਾਂ ਉਸ ਨੂੰ ਕਾਬੂ ਕਰਨ ਲਈ ਪਲਾਨ ਬਣਾਉਂਦਾ ਹੈ। ਇਸ ਨੂੰ ਹੀ ਕਹਿੰਦੇ ਹਨ ਕ੍ਰਾਈਸਿਸ ਮੈਨੇਜਮੈਂਟ। ਜੇ ਪੈਸੇ ਦੀ ਕਮੀ ਆਵੇ ਤਾਂ ਐਮਰਜੈਂਸੀ ਫੰਡ ਤਿਆਰ ਹੋਣਾ ਚਾਹੀਦਾ ਹੈ। ਜੇ ਕੋਈ ਵੱਡਾ ਆਰਡਰ ਕੈਂਸਲ ਹੋ ਜਾਵੇ ਤਾਂ ਉਸ ਦਾ ਆਪਸ਼ਨ ਹਮੇਸ਼ਾ ਤਿਆਰ ਹੋਣਾ ਚਾਹੀਦਾ ਹੈ। ਜੇ ਕੋਈ ਕਰਮਚਾਰੀ ਛੱਡ ਕੇ ਚਲਾ ਜਾਵੇ ਤਾਂ ਉਸ ਦੀ ਜਗ੍ਹਾ ਭਰਨ ਵਾਲਾ ਬੈਕਅਪ ਪਲਾਨ ਹੋਣਾ ਚਾਹੀਦਾ ਹੈ। ਬਿਜ਼ਨਸ ਹੋਪ ਤੇ ਨਹੀਂ ਚੱਲਦਾ, ਬਿਜ਼ਨਸ ਪਲੈਨਿੰਗ ਤੇ ਚੱਲਦਾ ਹੈ। ਆਪਣੀ ਕਾਮਯਾਬੀ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਸਿਰਫ ਸੁਪਨੇ ਨਾ ਦੇਖੋ, ਪਰ ਉਹ ਵੀ ਸੋਚੋ, ਜੇ ਕੋਈ ਸੁਪਨਾ ਟੁੱਟ ਗਿਆ ਤਾਂ ਉਸ ਦਾ ਹੱਲ ਕੀ ਹੋਵੇਗਾ? ਜੇ ਕੋਈ ਮੁਸੀਬਤ ਆ ਗਈ ਤਾਂ ਉਸ ਨਾਲ ਨਿਪਟਣ ਲਈ ਤੁਹਾਡੇ ਕੋਲ ਕਿਹੜੀ ਸਟ੍ਰੈਟਜੀ ਹੋਵੇਗੀ? ਦੋਸਤੋ, ਵਿਜੇਤਾ ਉਹ ਨਹੀਂ ਹੁੰਦੇ ਜੋ ਕਦੇ ਡਿੱਗਦੇ ਨਹੀਂ, ਵਿਜੇਤਾ ਉਹ ਹੁੰਦੇ ਹਨ ਜੋ ਡਿੱਗਣ ਤੋਂ ਬਾਅਦ ਵੀ ਖੜ੍ਹੇ ਹੋਣ ਦਾ ਤਰੀਕਾ ਜਾਣਦੇ ਹਨ, ਅਤੇ ਇਹ ਤਰੀਕਾ ਆਉਂਦਾ ਹੈ ਰਿਸਕ ਤੇ ਕ੍ਰਾਈਸਿਸ ਪਲੈਨਿੰਗ ਨਾਲ। ਇਸ ਲਈ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਯਾਦ ਰੱਖੋ, ਤੁਹਾਡੀ ਤਿਆਰੀ ਸਿਰਫ ਕਾਮਯਾਬੀ ਲਈ ਨਹੀਂ, ਮੁਸੀਬਤਾਂ ਨਾਲ ਲੜਨ ਲਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਬੰਦਾ ਤੂਫਾਨ ਲਈ ਤਿਆਰ ਹੁੰਦਾ ਹੈ, ਉਹੀ ਜ਼ਿੰਦਗੀ ਦੇ ਸਮੁੰਦਰ ਵਿੱਚ ਆਪਣੀ ਕਿਸ਼ਤੀ ਨੂੰ ਸੁਰੱਖਿਅਤ ਤੌਰ ਤੇ ਮੰਜ਼ਿਲ ਤੱਕ ਲੈ ਕੇ ਜਾਂਦਾ ਹੈ। ਨੰਬਰ 10, ਮਨੋਵਿਗਿਆਨਕ ਤਿਆਰੀ ਕਰੋ। ਦੋਸਤੋ, ਬਿਜ਼ਨਸ ਸਿਰਫ ਪੈਸਿਆਂ ਦੀ ਖੇਡ ਨਹੀਂ ਹੈ। ਬਿਜ਼ਨਸ ਸਿਰਫ ਨਿਵੇਸ਼, ਨਫਾ, ਨੁਕਸਾਨ ਦੀ ਗਿਣਤੀ ਨਹੀਂ ਹੈ। ਬਿਜ਼ਨਸ ਦਰਅਸਲ ਮਨੋਵਿਗਿਆਨ ਦੀ ਲੜਾਈ ਹੈ। ਇੱਥੇ ਜਿੱਤਦਾ ਉਹੀ ਹੈ ਜਿਸ ਦਾ ਮਨ ਸਭ ਤੋਂ ਵੱਧ ਮਜ਼ਬੂਤ ਹੁੰਦਾ ਹੈ। ਸੋਚੋ ਜ਼ਰਾ, ਤੁਸੀਂ ਬਿਜ਼ਨਸ ਸ਼ੁਰੂ ਕਰਦੇ ਹੋ ਤੇ ਪਹਿਲੇ 6 ਮਹੀਨੇ ਤੱਕ ਨਾ ਮੁਨਾਫਾ ਆ ਰਿਹਾ ਹੈ, ਨਾ ਹੀ ਉਮੀਦ ਮੁਤਾਬਕ ਗਾਹਕ ਆ ਰਹੇ ਹਨ। ਲੋਕ ਤੁਹਾਨੂੰ ਕਹਿਣ ਲੱਗ ਜਾਂਦੇ ਹਨ, "ਵੇਖਿਆ, ਅਸੀਂ ਕਿਹਾ ਸੀ ਇਹ ਕੰਮ ਤੇਰੇ ਲਈ ਨਹੀਂ, ਇਹ ਤੇਰਾ ਖਿਆਲ ਹੀ ਗਲਤ ਸੀ, ਤੈਨੂੰ ਨੌਕਰੀ ਕਰਨੀ ਚਾਹੀਦੀ ਸੀ, ਇਹ ਬਿਜ਼ਨਸ ਵਾਲੀ ਗੱਲ ਨਹੀਂ।" ਹੁਣ ਦੱਸੋ, ਉਸ ਵੇਲੇ ਸਭ ਤੋਂ ਵੱਡੀ ਲੜਾਈ ਕਿਹੜੀ ਹੁੰਦੀ ਹੈ? ਪੈਸਿਆਂ ਦੀ? ਨਹੀਂ, ਉਹ ਹੁੰਦੀ ਹੈ ਮਨ ਦੀ। ਬਿਜ਼ਨਸ ਕਰਨ ਵਾਲਾ ਬੰਦਾ ਉਹੀ ਸਫਲ ਹੁੰਦਾ ਹੈ ਜੋ ਮਨੋਵਿਗਿਆਨਕ ਤੌਰ ਤੇ ਤਿਆਰ ਹੋਵੇ, ਜੋ ਆਪਣੇ ਆਪ ਨੂੰ ਇਹ ਕਹਿ ਸਕੇ, ਹਾਂ, ਮੁਸ਼ਕਲਾਂ ਆਉਣਗੀਆਂ, ਹਾਂ, ਲੋਕ ਹੱਸਣਗੇ, ਹਾਂ, ਨੁਕਸਾਨ ਵੀ ਹੋਵੇਗਾ, ਪਰ ਮੈਂ ਡਿੱਗਣਾ ਨਹੀਂ, ਮੈਂ ਟੁੱਟਣਾ ਨਹੀਂ, ਮੈਂ ਰੁਕਣਾ ਨਹੀਂ। ਇਤਿਹਾਸ ਗਵਾਹ ਹੈ, ਵੱਡੇ ਬਿਜ਼ਨਸਮੈਨ ਪਹਿਲੇ ਦਿਨ ਤੋਂ ਕਾਮਯਾਬ ਨਹੀਂ ਹੋਏ। ਉਹਨਾਂ ਨੇ ਵੀ ਬੇਇੰਤਹਾ ਝਟਕੇ ਸਹੇ, ਪਰ ਉਹਨਾਂ ਦਾ ਮਨ ਨਹੀਂ ਡਿੱਗਿਆ। ਜਿਹੜਾ ਮਨੋਵਿਗਿਆਨਕ ਤੌਰ ਤੇ ਕੱਚਾ ਹੁੰਦਾ ਹੈ, ਉਹ ਛੋਟੀ ਜਿਹੀ ਮੁਸ਼ਕਲ ਆਉਂਦਿਆਂ ਹੀ ਹਾਰ ਮੰਨ ਲੈਂਦਾ ਹੈ। ਪਰ ਜਿਹੜਾ ਮਨੋਵਿਗਿਆਨਕ ਤੌਰ ਤੇ ਤਿਆਰ ਹੁੰਦਾ ਹੈ, ਉਹ ਝਟਕਿਆਂ ਨੂੰ ਸਬਕ ਬਣਾਉਂਦਾ ਹੈ ਤੇ ਨਾਕਾਮੀ ਨੂੰ ਆਪਣਾ ਅਧਿਆਪਕ ਬਣਾ ਲੈਂਦਾ ਹੈ। ਮਨੋਵਿਗਿਆਨਕ ਤਿਆਰੀ ਦਾ ਮਤਲਬ ਇਹ ਨਹੀਂ ਕਿ ਤੁਸੀਂ ਡਰ ਤੋਂ ਮੁਕਤ ਹੋ ਜਾਓਗੇ। ਮਤਲਬ ਇਹ ਹੈ ਕਿ ਤੁਸੀਂ ਡਰ ਦੇ ਬਾਵਜੂਦ ਵੀ ਅੱਗੇ ਵਧਣ ਦੀ ਹਿੰਮਤ ਰੱਖੋਗੇ। ਜਦੋਂ ਤੁਹਾਡੇ ਸਾਹਮਣੇ ਚੁਣੌਤੀ ਆਵੇਗੀ, ਤਾਂ ਤੁਸੀਂ ਭੱਜਣ ਦੀ ਬਜਾਏ ਉਸ ਦਾ ਸਿੱਧਾ ਸਾਹਮਣਾ ਕਰੋਗੇ। ਜਦੋਂ ਤੁਹਾਡਾ ਬਿਜ਼ਨਸ ਡਿੱਗੇਗਾ, ਤਾਂ ਤੁਸੀਂ ਉਸ ਨੂੰ ਖੜ੍ਹਾ ਕਰਨ ਦਾ ਜੋਸ਼ ਰੱਖੋਗੇ। ਯਾਦ ਰੱਖੋ ਦੋਸਤੋ, ਬਿਜ਼ਨਸ ਦੇਖਣ ਵਿੱਚ ਬਾਹਰਲੀ ਦੁਨੀਆ ਦੀ ਲੜਾਈ ਹੈ, ਪਰ ਅਸਲ ਵਿੱਚ ਇਹ ਅੰਦਰਲੀ ਦੁਨੀਆ ਦੀ ਜੰਗ ਹੈ। ਤੁਹਾਡੇ ਵਿਚਾਰ, ਤੁਹਾਡਾ ਹੌਸਲਾ, ਤੁਹਾਡਾ ਧੀਰਜ, ਇਹੀ ਤੁਹਾਡੇ ਬਿਜ਼ਨਸ ਦੀ ਰੀੜ੍ਹ ਦੀ ਹੱਡੀ ਹਨ। ਇਸ ਲਈ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਮਨ ਨੂੰ ਤਿਆਰ ਕਰੋ, ਆਪਣੇ ਆਪ ਨੂੰ ਸਿਖਾਓ, ਚਾਹੇ ਜੋ ਵੀ ਹੋਵੇ, ਮੈਂ ਹਾਰ ਨਹੀਂ ਮੰਨਣੀ। ਕਿਉਂਕਿ ਜਿਹੜਾ ਮਨੋਵਿਗਿਆਨਕ ਤੌਰ ਤੇ ਤਿਆਰ ਹੁੰਦਾ ਹੈ, ਉਹੀ ਦੁਨੀਆ ਦੇ ਕਿਸੇ ਵੀ ਤੂਫਾਨ ਦਾ ਸਾਹਮਣਾ ਕਰਕੇ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚਦਾ ਹੈ। ਦੋਸਤੋ, ਅਸੀਂ ਅੱਜ ਗੱਲ ਕੀਤੀ ਉਹਨਾਂ 10 ਗੱਲਾਂ ਦੀ ਜੋ ਹਰ ਉਸ ਬੰਦੇ ਨੂੰ ਪਤਾ ਹੋਣੀਆਂ ਚਾਹੀਦੀਆਂ ਹਨ ਜੋ ਬਿਜ਼ਨਸ ਸ਼ੁਰੂ ਕਰਨ ਦਾ ਸੁਪਨਾ ਦੇਖਦਾ ਹੈ। ਚਾਹੇ ਗੱਲ ਹੋਵੇ ਆਪਣੇ ਬਜ਼ਟ ਨੂੰ ਸਮਝਣ ਦੀ ਜਾਂ ਸਹੀ ਮਾਰਕੀਟ ਰਿਸਰਚ ਕਰਨ ਦੀ, ਚਾਹੇ ਆਪਣੀ ਤਾਕਤ ਤੇ ਕਮਜ਼ੋਰੀ ਪਛਾਣਨ ਦੀ ਜਾਂ ਮਨੋਵਿਗਿਆਨਕ ਤਿਆਰੀ ਕਰਨ ਦੀ, ਹਰ ਨੁਕਤਾ ਤੁਹਾਡੀ ਸਫਲਤਾ ਦਾ ਰਸਤਾ ਸਾਫ਼ ਕਰਦਾ ਹੈ। ਯਾਦ ਰੱਖੋ, ਬਿਜ਼ਨਸ ਕੋਈ ਛੋਟੀ ਦੌੜ ਨਹੀਂ, ਇਹ ਲੰਬੀ ਮੈਰਾਥਨ ਹੈ। ਇੱਥੇ ਸਬਰ ਚਾਹੀਦਾ ਹੈ, ਮਿਹਨਤ ਚਾਹੀਦੀ ਹੈ ਅਤੇ ਸਭ ਤੋਂ ਵੱਧ ਹਿੰਮਤ ਚਾਹੀਦੀ ਹੈ। ਜੇ ਤੁਸੀਂ ਇਹ 10 ਗੱਲਾਂ ਆਪਣੇ ਦਿਲ ਤੇ ਲਿਖ ਲਓ ਤੇ ਇਹਨਾਂ ਨੂੰ ਅਮਲ ਵਿੱਚ ਲਿਆਓ, ਤਾਂ ਕੋਈ ਸ਼ੱਕ ਨਹੀਂ ਕਿ ਤੁਹਾਡਾ ਬਿਜ਼ਨਸ ਸਿਰਫ ਚੱਲੇਗਾ ਨਹੀਂ, ਬਲਕਿ ਚਮਕੇਗਾ ਵੀ। ਤਾਂ ਦੋਸਤੋ, ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਅਸੀਂ ਤੁਹਾਡੇ ਲਈ ਹੋਰ ਵੀ ਅਜਿਹੀਆਂ ਮੋਟੀਵੇਸ਼ਨਲ ਤੇ ਗਿਆਨ ਭਰੀਆਂ ਗੱਲਾਂ ਲਿਆਉਂਦੇ ਰਹਾਂਗੇ। ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।